Punjab Congress ਇਹਨਾਂ ਦਿਨੀ ਕਾਫੀ ਜ਼ਿਆਦਾ ਚਰਚਾ ਛਿੜੀ ਹੋਈ ਹੈ ਕਿ ਦੋ ਹਜ਼ਾਰ ਸਤਾਈ ਅਸੈਂਬਲੀ ਇਲੈਕਸ਼ਨ ਲਈ CM ਫੇਸ ਦਾ ਦਾਅਵੇਦਾਰ ਕੌਣ ਹੋਏਗਾ। Punjab Congress ਪ੍ਰਧਾਨ raja warring ਕਹਿੰਦੇ ਨੇ ਕਿ ਉਹ ਦਾਅਵੇਦਾਰ ਨੇ, ਐਲਓਪੀ ਲੀਡਰ patap singh bajwa ਕਹਿੰਦੇ ਨੇ ਕਿ ਉਹ ਦਾਅਵੇਦਾਰ ਨੇ, ਪਰ ਦੂਸਰੇ ਪਾਸੇ ਐਮਪੀ ਰੰਧਾਵਾ ਵੀ ਕਹਿੰਦੇ ਨੇ ਕਿ ਉਹ ਵੀ ਦਾਅਵੇਦਾਰ ਨੇ, ਸਾਬਕਾ ਸੀਐਮ ਚੰਨੀ ਵੀ ਕਹਿੰਦੇ ਨੇ ਕਿ ਉਹ ਵੀ ਦਾਅਵੇਦਾਰ ਨੇ। ਹਾਲਾਂਕਿ ਜੋ raja warring ਨੇ, ਐਮਪੀ ਰੰਧਾਵਾ ਨੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕਰ ਦਿੱਤਾ ਹੈ ਕਿ ਅਸੀਂ CM ਫੇਸ ਨਹੀਂ ਬਣਨਾ ਚਾਹੁੰਦੇ, ਅਸੀਂ ਬਸ ਇਹੀ ਚਾਹੁੰਦੇ ਹਾਂ ਕਿ ਦੋ ਹਜ਼ਾਰ ਸਤਾਈ ਚ ਕਾਂਗਰਸ ਦੀ ਸਰਕਾਰ ਬਣੇ। ਪਰ ਇਹ ਚਰਚਾ ਕਾਫੀ ਜ਼ਿਆਦਾ ਛਿੜੀ ਹੋਈ ਹੈ ਕਿਉਂਕਿ ਮੈਡਮ ਸਿੱਧੂ ਦੇ ਵੱਲੋਂ CM ਫੇਸ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ ਸੀ। ਹਾਲਾਂਕਿ ਬੀਤੇ ਕੱਲ bhupesh baghel ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਦੋ ਹਜ਼ਾਰ ਸਤਾਈ ਅਸੈਂਬਲੀ ਇਲੈਕਸ਼ਨਸ ਜੋ punjab congress ਹੈ ਬਿਨਾਂ ਕਿਸੇ CM ਫੇਸ ਤੋਂ ਲੜੇਗੀ। ਪਰ ਹੁਣ ਵੱਡਾ ਸਵਾਲੀ ਨਿਸ਼ਾਨ ਕਿ ਕਿਸ ਗਲਤੀ ਦਾ ਮਲਾਲ ਹੋ ਰਿਹਾ ਹੈ, ਕਿ ਦੋ ਹਜ਼ਾਰ ਬਾਈ 'ਚ ਜੋ ਗਲਤੀ ਹੋਈ ਹੈ ਉਸ ਦਾ ਮਲਾਲ ਹੋ ਰਿਹਾ ਹੈ, ਕਿਉਂਕਿ ਦਲਿਤ CM ਫੇਸ ਵਾਲੇ ਸਵਾਲ ਤੇ Punjab Congress ਇੰਚਾਰਜ bhupesh baghel ਨੇ ਇੱਕ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਬਾਈ ਦੀਆਂ ਗਲਤੀਆਂ ਕਾਰਨ ਸਾਡਾ ਵੱਡਾ ਨੁਕਸਾਨ ਹੋਇਆ। bhupesh baghel ਕਹਿ ਰਹੇ ਨੇ, ਬਘੇਲ ਨੇ ਕਿਹਾ ਕਿ ਪੰਜਾਬ ਸੈਕੂਲਰਿਜ਼ਮ ਦੀਆਂ ਜੜ੍ਹਾਂ ਡੂੰਘੀਆਂ ਨੇ, ਪਰ ਥੋੜਾ ਬਹੁਤ ਹਵਾਵਾਂ ਦਾ ਅਸਰ ਵੀ ਹੋ ਜਾਂਦਾ ਹੈ ਤੇ ਦੋ ਹਜ਼ਾਰ ਚੌਵੀ ਚ ਜਨਤਾ ਨੇ ਸਾਨੂੰ ਪਿਆਰ ਦਿੱਤਾ ਹੈ, ਇਸ ਗੱਲ ਦਾ ਵੀ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ। ਇਹਨਾਂ ਦਿਨੀ ਕਾਂਗਰਸ ਦੇ ਵੱਲੋਂ ਮਨਰੇਗਾ ਬਚਾਓ ਸੰਗਰਾਮ ਰੈਲੀ ਵੱਖ-ਵੱਖ ਥਾਵਾਂ ਤੇ ਕੀਤੀ ਜਾ ਰਹੀ ਹੈ। ਬੀਤੇ ਕੱਲ੍ਹ ਇੱਕ ਵੱਡੀ ਸਟੇਟਮੈਂਟ bhupesh baghel ਦੀ ਸਾਹਮਣੇ ਆਈ ਸੀ ਕਿ ਦੋ ਹਜ਼ਾਰ ਸਤਾਈ ਅਸੈਂਬਲੀ ਇਲੈਕਸ਼ਨਸ ਅਸੀਂ ਬਿਨਾਂ ਕਿਸੇ CM ਫੇਸ ਤੋਂ ਲੜਾਂਗੇ, ਕਿਉਂਕਿ ਚਰਚਾ ਛਿੜੀ ਹੋਈ ਸੀ ਕਿ ਵੱਡੇ ਵੱਡੇ ਜੋ ਕਾਂਗਰਸੀ ਲੀਡਰਸ ਨੇ ਆਪਣੇ ਆਪ ਨੂੰ CM ਫੇਸ ਪ੍ਰੋਜੈਕਟ ਕਰ ਰਹੇ ਨੇ ਦੋ ਹਜ਼ਾਰ ਸਤਾਈ ਅਸੈਂਬਲੀ ਇਲੈਕਸ਼ਨਸ ਲਈ। ਤੇ ਦੋ ਹਜ਼ਾਰ ਬਾਈ ਚ ਅਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਜੋ ਕਾਂਗਰਸ ਪਾਰਟੀ ਹੈ ਮਹਿਜ਼ ਅਠਾਰਾਂ ਸੀਟਾਂ ਤੇ ਹੀ ਸਿਮਟ ਕੇ ਰਹਿ ਗਈ ਸੀ। ਅੰਦਰੂਨੀ ਧੜੇਬੰਦੀ ਇੱਕ ਵੱਡਾ ਕਾਰਨ ਬਣੀ ਸੀ ਕਾਂਗਰਸ ਪਾਰਟੀ ਦੀ ਹਾਰ ਦਾ। ਅਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਕਲੇਸ਼ ਕਾਂਗਰਸ 'ਚ ਮਚਿਆ ਸੀ। ਅਠਾਰਾਂ ਸਤੰਬਰ ਦੋ ਹਜ਼ਾਰ ਇੱਕੀ ਦਾ ਉਹ ਦਿਨ ਜਦੋਂ ਕਿ ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਨੇ ਰਿਜ਼ਾਈਨ ਦਿੱਤਾ ਸੀ, ਕਿਉਂਕਿ ਸੀਐਮ ਕੁਰਸੀ ਤੋਂ ਉਹਨਾਂ ਨੂੰ ਲਾਹ ਦਿੱਤਾ ਗਿਆ ਸੀ, ਤੇ ਉਸ ਤੋਂ ਬਾਅਦ ਸਾਬਕਾ ਸੀਐਮ ਚੰਨੀ ਜੋ ਨੇ ਉਹ ਰਿਮੇਨਿੰਗ ਟਾਈਮ ਦੇ ਲਈ ਸੀਐਮ ਬਣੇ ਸੀ। ਪਰ ਕਿਸ ਤਰੀਕੇ ਨਾਲ ਦੋ ਹਜ਼ਾਰ ਬਾਈ ਅਸੈਂਬਲੀ ਇਲੈਕਸ਼ਨ ਸਿਰ ਤੇ ਹੀ ਸੀ। ਹਾਲਾਂਕਿ CM ਫੇਸ ਪ੍ਰੋਜੈਕਟ ਕੀਤਾ ਗਿਆ ਸੀ ਸਾਬਕਾ ਸੀਐਮ ਚੰਨੀ ਨੂੰ, ਇਸ ਦੇ ਨਾਲ ਨਵਜੋਤ ਸਿੰਘ ਸਿੱਧੂ ਨੂੰ। ਪਰ ਦੂਸਰੇ ਪਾਸੇ ਜੋ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਪੰਜਾਬ 'ਚ ਇੱਕ ਰੈਲੀ ਹੋਈ ਸੀ ਉੱਥੇ ਆਏ ਸੀ ਤੇ ਸਾਬਕਾ ਸੀਐਮ ਚੰਨੀ ਨੂੰ ਦੋ ਹਜ਼ਾਰ ਬਾਈ ਦਾ CM ਫੇਸ ਐਲਾਨ ਦਿੱਤਾ ਗਿਆ ਸੀ। ਪਰ ਹੁਣ ਕਿਸ ਗਲਤੀ ਦਾ ਮਲਾਲ ਉਹਨਾਂ ਨੂੰ ਹੋ ਰਿਹਾ ਹੈ? ਦੋ ਹਜ਼ਾਰ ਬਾਈ ਦੀਆਂ ਗਲਤੀਆਂ ਕਾਰਨ ਸਾਡਾ ਵੱਡਾ ਨੁਕਸਾਨ ਹੋਇਆ ਹੈ, bhupesh baghel ਨੇ ਇਸ ਗੱਲ ਦਾ ਜ਼ਿਕਰ ਕੀਤਾ, ਪਰ ਥੋੜਾ ਬਹੁਤ ਹਵਾਵਾਂ ਦਾ ਅਸਰ ਵੀ ਹੋ ਜਾਂਦਾ ਹੈ। ਦੋ ਹਜ਼ਾਰ ਚੌਵੀ 'ਚ ਜਨਤਾ ਨੇ ਸਾਨੂੰ ਪਿਆਰ ਦਿੱਤਾ ਹੈ, ਇਸ ਗੱਲ ਦਾ ਜ਼ਿਕਰ bhupesh baghel ਦੇ ਵੱਲੋਂ ਕੀਤਾ ਗਿਆ। ਤੇ ਕਿਸ ਤਰੀਕੇ ਨਾਲ ਪੰਜਾਬ ਸੈਕੂਲਰਿਜ਼ਮ ਦੀਆਂ ਜੜ੍ਹਾਂ ਡੂੰਘੀਆਂ ਨੇ, ਇਸ ਗੱਲ ਦਾ ਵੀ ਜ਼ਿਕਰ ਉਹਨਾਂ ਨੇ ਕੀਤਾ।
ਅੱਜ ਇੱਥੇ ਜੀ
और क्या यह तो नहीं लग रहा, अब तो काफी टाइम हो गया पंजाब को, और क्या यह तो नहीं लग रहा कि लास्ट टाइम जो आपने चेहरा बनाया, कहीं काफी लंबी
ਜੀ।
या लगता है कि पंजाब में अब कास्टिज्म वोट होने लग गया, जट को नहीं पड़ रहा या वो दलित को नहीं पड़ रहा, कुछ ऐसा भी हो रहा है, तभी इस बार ये फैसला लिया गया।
देखिए, पंजाब में सेकुलरिज्म की जड़ें बहुत गहरी है और थोड़ा बहुत हवाओं का असर तो हो जाता है, लेकिन मुख्य रूप से आपने देखा कि दो हज़ार बाईस में जो किन्हीं गलतियों के कारण से जनता हमसे नाराज हुई थी, लेकिन जब लोकसभा का चुनाव आया दो हज़ार चौबीस में, तो वही जनता ने हमें खूब भरपूर आशीर्वाद दिया है। तो अभी जो हमारी रणनीति ये है कि हम सामूहिक नेतृत्व में चलेंगे और सबको, और हमारा जो चेहरा है वो राहुल जी और खड़गे जी का होगा।
आपको काफी टाइम हो गया पंजाब देखते, तो क्या यह तो नहीं लग रहा कि लास्ट टाइम जो आपने चेहरा बनाया कहीं कास्टिज्म भी वो फायर कर गया वोटिंग में, या लगता है कि पंजाब में अब कास्टिज्म वोट होने लग गया, जट को नहीं पड़ रहा या वो दलित को नहीं पड़ रहा, कुछ ऐसा भी हो रहा है, तभी इस बार ये फैसला लिया गया।
जी। देखिए, पंजाब में सेकुलरिज्म की जड़ें बहुत गहरी है और थोड़ा बहुत हवाओं का असर तो हो जाता है, लेकिन मुख्य रूप से आपने देखा कि दो हज़ार बाईस में जो किन्हीं गलतियों के कारण से जनता हमसे नाराज हुई थी, लेकिन जब लोकसभा का चुनाव आया दो हज़ार चौबीस में, तो वही जनता ने हमें खूब भरपूर आशीर्वाद दिया है। तो अभी जो हमारी रणनीति ये है कि हम सामूहिक नेतृत्व में चलेंगे और सबको, और हमारा जो चेहरा है वो राहुल जी और खड़गे जी का होगा।
आपको काफी टाइम हो गया।
ਤੇ ਕਿਸੇ ਨਾਲ ਦਲਿਤ CM ਫੇਸ ਵਾਲੇ ਸਵਾਲ ਤੇ Punjab Congress ਇੰਚਾਰਜ bhupesh baghel ਨੇ ਇੱਕ ਵੱਡਾ ਬਿਆਨ ਦਿੱਤਾ ਹੈ ਕਿ ਦੋ ਹਜ਼ਾਰ ਬਾਈ ਦੀਆਂ ਗਲਤੀਆਂ ਦੇ ਕਰਕੇ ਸਾਡਾ ਵੱਡਾ ਨੁਕਸਾਨ ਹੋਇਆ ਸੀ, ਕਿਉਂਕਿ ਦੋ ਹਜ਼ਾਰ ਬਾਈ ਦਾ ਮੈਂ ਜ਼ਿਕਰ ਕਰਾਂ ਅਸੈਂਬਲੀ ਇਲੈਕਸ਼ਨਸ ਦਾ, ਤੇ ਸਾਬਕਾ ਸੀਐਮ ਚੰਨੀ ਜੋ ਕਿ ਦਲਿਤ ਚਿਹਰਾ ਨੇ, ਵੱਡਾ ਉਹਨਾਂ ਨੂੰ CM ਫੇਸ ਬਣਾਇਆ ਗਿਆ ਸੀ ਤੇ ਪੰਜਾਬ ਦੀ ਜਨਤਾ ਸਾਡੇ ਤੋਂ ਨਾਰਾਜ਼ ਹੋ ਗਈ ਸੀ। ਇਸ ਗੱਲ ਦਾ ਜ਼ਿਕਰ bhupesh baghel ਦੇ ਵੱਲੋਂ ਕੀਤਾ ਗਿਆ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਪਰ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਜੋ ਲੋਕ ਸਭਾ ਇਲੈਕਸ਼ਨਸ ਹੋਈਆਂ ਸੀ, ਉਸ 'ਚ ਜਨਤਾ ਨੇ ਸਾਨੂੰ ਵੱਡਾ ਪਿਆਰ ਦਿੱਤਾ ਹੈ। ਪਰ ਕਿਸ ਤਰੀਕੇ ਨਾਲ ਇਹ ਵੱਖ-ਵੱਖ ਆਗੂਆਂ ਦੇ ਬਿਆਨ ਆ ਰਹੇ ਸੀ CM ਫੇਸ ਨੂੰ ਲੈ ਕੇ, ਕਿਉਂਕਿ ਬੀਤੇ ਕੱਲ ਵੀ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਦੋ ਹਜ਼ਾਰ ਸਤਾਈ ਅਸੈਂਬਲੀ ਇਲੈਕਸ਼ਨਸ ਅਸੀਂ ਬਿਨਾਂ CM ਫੇਸ ਤੋਂ ਹੀ ਲੜਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਗੌਰਵ ਸ਼ੁਕਲਾ ਲਾਈਵ ਜੁੜੇ ਹੋਏ ਨੇ ਨਿਊਜ਼ ਰੂਮ ਤੋਂ। ਗੌਰਵ, ਇੱਕ ਤੋਂ ਬਾਅਦ ਇੱਕ ਬਿਆਨ, ਬੀਤੇ ਕੱਲ ਇਹ ਬਿਆਨ ਦਿੱਤਾ bhupesh baghel ਨੇ ਕਿ ਬਿਨਾਂ CM ਫੇਸ ਤੋਂ ਦੋ ਹਜ਼ਾਰ ਸਤਾਈ ਅਸੈਂਬਲੀ ਇਲੈਕਸ਼ਨਸ ਕਾਂਗਰਸ ਪਾਰਟੀ ਲੜੇਗੀ, ਪਰ ਹੁਣ ਦਲਿਤ ਵਾਲੇ CM ਫੇਸ ਤੇ ਵੀ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਦੋ ਦੋ ਹਜ਼ਾਰ ਬਾਈ ਚ ਗਲਤੀ ਹੋਈ ਸੀ, ਉਹ ਅਸੀਂ ਹੁਣ ਮੁੜ ਤੋਂ ਦੁਹਰਾਣਾ ਨਹੀਂ ਚਾਹੁੰਦੇ। ਕਿਹੜੀ ਗਲਤੀਆਂ ਵੱਲੋਂ ਇਸ਼ਾਰਾ ਕਰ ਰਹੇ ਨੇ?
ਦੇਖੋ, ਗਲਤੀਆਂ ਤਾਂ ਬਹੁਤ ਸਾਰੀਆਂ ਕਾਂਗਰਸ ਨੇ ਕੀਤੀਆਂ ਨੇ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਮੈਂ ਦੋ ਸਟੇਟਮੈਂਟ ਜਿਹੜੀ ਕੱਲ ਤੇ ਅੱਜ ਦੀ ਹੈਗੀ ਹੈ, ਜੇ ਦਰਸ਼ਕ ਉਹਨੂੰ ਬਹੁਤ ਸੌਖੇ ਸ਼ਬਦਾਂ 'ਚ ਸਮਝਣ ਦੀ ਕੋਸ਼ਿਸ਼ ਕਰਨ ਤਾਂ ਇਹ ਡੈਮੇਜ ਕੰਟਰੋਲ ਹੈ। ਇਹ ਇੱਕ ਤਰੀਕੇ ਨਾਲ ਪਿਛਲੇ ਇੱਕ ਡੇਢ ਮਹੀਨੇ ਦੇ ਵਿੱਚ ਜੋ ਕਾਂਗਰਸ ਦੇ ਅੰਦਰ ਹੋਇਆ, ਔਰ ਮੈਂ ਪਿਛਲੇ ਪੰਜ ਛੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਸਟੇਜਾਂ ਤੋਂ ਬਿਆਨ ਦਿੱਤੇ ਗਏ ਕਿ ਅਸੀਂ ਮੁੱਖ ਮੰਤਰੀ ਨਹੀਂ ਬਣਨਾ, ਕਾਂਗਰਸ ਦੀ ਸਰਕਾਰ ਚਾਹੀਦੀ ਹੈ, ਕਦੇ ਵੜਿੰਗ ਬੋਲਦੇ ਨੇ, ਕਦੇ ਰੰਧਾਵਾ ਬੋਲਦੇ ਨੇ, ਇਸ ਸਭ ਦੇ ਵਿਚਾਲੇ bhupesh baghel ਦੀ ਐਂਟਰੀ ਹੁੰਦੀ ਹੈ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਸੀਐਮ ਚਿਹਰੇ ਤੋਂ ਬਿਨਾਂ ਅਸੀਂ ਮੈਦਾਨ ਦੇ ਵਿੱਚ ਉਤਰਾਂਗੇ। ਤੇ ਫਿਰ ਦੋ ਹਜ਼ਾਰ ਬਾਈ ਵਾਲੀਆਂ ਗਲਤੀਆਂ ਦਾ ਵੀ ਜ਼ਿਕਰ ਹੈ। ਦੇਖੋ, ਦੋ ਹਜ਼ਾਰ ਬਾਈ ਦੇ ਵਿੱਚ ਕੀ ਹੋਇਆ। ਦੋ ਹਜ਼ਾਰ ਬਾਈ ਦੇ ਤੁਸੀਂ ਤਿੰਨ ਚਾਰ ਮਹੀਨਿਆਂ ਨੂੰ ਬਹੁਤ ਧਿਆਨ ਦੇ ਨਾਲ ਦੇਖੋ ਤਾਂ ਪਤਾ ਲੱਗਦਾ ਹੈ ਕਿ ਜਿਹੜਾ ਮਾਮਲਾ ਤੁਸੀਂ ਕਹੋ ਕਿ ਸਤੰਬਰ ਅਗਸਤ ਸਤੰਬਰ ਤੋਂ ਸ਼ੁਰੂ ਹੁੰਦਾ ਹੈ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਇਆ ਜਾਂਦਾ ਦੋ ਹਜ਼ਾਰ ਇੱਕੀ ਦੇ ਵਿੱਚ, ਉਸ ਤੋਂ ਬਾਅਦ charanjit singh channi ਨੂੰ ਅੱਗੇ ਕੀਤਾ ਗਿਆ। All of sudden Charanjit Singh Channi ਨੂੰ ਅੱਗੇ ਕੀਤਾ ਗਿਆ, ਕਿਉਂਕਿ ਚੰਨੀ ਦੀ ਚਰਚਾ ਦੁਪਹਿਰ ਨੂੰ ਵੀ ਨਹੀਂ ਸੀ, ਸ਼ਾਮ ਨੂੰ ਮੁੱਖ ਮੰਤਰੀ ਸੀ। ਤਾਂ ਉਹ ਉਹ ਜਿਹੜੀਆਂ ਚੀਜ਼ਾਂ ਹੋਈਆਂ, ਮੈਂ ਉਸ ਉਸ ਪੁਆਇੰਟ ਦੇ ਉੱਤੇ ਆਉਣਾ ਜਿਸ ਦਾ ਤੁਸੀਂ ਵੀ ਜ਼ਿਕਰ ਕਰ ਰਹੇ ਸੀ, ਪਰ ਉੱਥੇ ਚੰਨੀ ਕਰੀਬ ਕਰੀਬ ਤਿੰਨ ਮਹੀਨੇ ਦੇ ਲਈ ਮੁੱਖ ਮੰਤਰੀ ਬਣਦੇ ਨੇ, ਸੀਐਮ ਬਣੇ। ਉਸ ਤੋਂ ਬਾਅਦ ਸਿੱਧੂ ਤੇ ਚੰਨੀ ਬਿਲਕੁਲ ਵੱਡੇ ਫੇਸ ਦੇ ਤੌਰ ਦੇ ਉੱਤੇ ਕਾਂਗਰਸ ਦੇ ਅੰਦਰ ਨਜ਼ਰ ਆ ਰਹੇ ਸੀ। ਪੈਰਲਰ ਭਗਵੰਤ ਮਾਨ ਦਾ ਨਾਮ ਆਮ ਆਦਮੀ ਪਾਰਟੀ ਨੇ ਲਿਆ ਕੇ ਰੱਖ ਦਿੱਤਾ, CM ਫੇਸ ਐਲਾਨ ਦਿੱਤਾ। ਮੈਂ ਦੋ ਹਜ਼ਾਰ ਬਾਈ ਥੋੜਾ ਜਿਹਾ ਆਪਣੇ ਦਰਸ਼ਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਮੈਂ ਅੱਜ ਵਾਲੇ ਬਿਆਨ ਦੇ ਉੱਤੇ ਆਉਣਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ ਕਿ ਅਸੀਂ ਕਾਲ ਲਿੱਤੀਆਂ ਜੀ ਲੋਕਾਂ ਦੀਆਂ, ਸਾਡੇ ਕੋਲ ਬਹੁਤ ਫੋਨ ਆਏ ਆ, ਨੰਬਰ ਦੇ ਉੱਤੇ ਮਿਸ ਕਾਲ ਆਈਆਂ ਤੇ ਆਹ ਚਿਹਰੇ ਨੂੰ ਸਭ ਤੋਂ ਜ਼ਿਆਦਾ ਵੋਟਾਂ ਮਿਲੀਆਂ ਨੇ। ਤਾਂ ਉਹ ਕਾਂਗਰਸ ਪ੍ਰੈਸ਼ਰ ਮਹਿਸੂਸ ਕਰ ਰਹੀ ਸੀ ਕਿ ਅਸੀਂ ਬਿਨਾਂ ਚਿਹਰੇ ਤੋਂ ਜਾਈਏ ਕਿ ਨਾ ਜਾਈਏ। ਸਤਾਰਾਂ ਦੇ ਵਿੱਚ ਕੈਪਟਨ ਦਾ ਚਿਹਰਾ ਸੀ, ਦੋ ਹਜ਼ਾਰ ਬਾਈ ਦੇ ਵਿੱਚ ਚਿਹਰਾ ਹੋਵੇ ਨਾ ਹੋਵੇ, ਅਨਾਉਂਸ ਕੀਤਾ ਜਾਵੇ ਨਾ ਕੀਤਾ ਜਾਵੇ, ਸ਼ਸ਼ੋ ਪੰਜ ਦੇ ਵਿੱਚ ਕਰਦੇ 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 ਪਾਰਟੀ ਦੇ ਅੰਦਰ ਇਸ ਤਰੀਕੇ ਨਾਲ ਦਬਾਅ ਸੀ ਆਪਣਿਆਂ ਦਾ ਹੀ ਕਿ ਆਖਿਰ ਨੂੰ ਇੱਕ ਸਟੇਜ ਦੇ ਉੱਤੇ ਜਾ ਕੇ ਸਿੱਧੂ ਔਰ ਚੰਨੀ ਦੇ ਵਿਚਾਲੇ ਹੱਥ ਖੜਾ ਕਰ ਦਿੱਤਾ ਗਿਆ charanjit singh channi ਦਾ। ਇੱਥੋਂ ਕਹਿੰਦੇ ਬਹੁਤ ਵੱਡੀ ਗੇਮ ਘੁੰਮੀ ਪੰਜਾਬ ਦੇ ਵਿੱਚ ਨਾ, ਕਿ ਜਿਸ ਤਰੀਕੇ ਨਾਲ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਗਿਆ, ਕਿਉਂਕਿ ਕੈਪਟਨ ਨੂੰ ਹਟਾ ਕੇ ਚੰਨੀ ਨੂੰ ਬਣਾਉਣਾ ਇੱਕ ਵੱਖਰੀ ਗੱਲ ਸੀ ਤੇ ਫੁੱਲ ਫਲੈਜ ਪੰਜ ਸਾਲ ਦੇ ਲਈ ਕਾਰਜਕਾਲ ਦੇਣ ਦੀ ਗੱਲ ਕਰਨਾ ਇੱਕ ਵੱਖਰੀ ਗੱਲ ਸੀ। ਹੁਣ ਮੈਂ ਆਉਣਾ ਅੱਜ ਦੇ ਕੰਟੈਕਸਟ ਦੇ ਵਿੱਚ, ਪੰਜਾਬ ਦੇ ਵਿੱਚ ਕਰੀਬ ਤੇਤੀ ਪਰਸੈਂਟ ਤੇ ਜ਼ਿਆਦਾ ਹੈਗੇ ਨੇ ਜਿਹੜੇ ਦਲਿਤ ਵੋਟ ਬੈਂਕ ਹੈ, ਪਰ ਉੱਥੇ ਇੱਕ ਹੋਰ ਅਹਿਮ ਪੁਆਇੰਟ ਇਹ ਹੈ ਕਿ ਦਲਿਤ ਵੋਟ ਬੈਂਕ ਇੱਕ ਪਾਸੇ ਜਾ ਕੇ ਡਿੱਗਦਾ ਨਹੀਂ ਹੈ। ਨਹੀਂ ਤਾਂ ਕੋਈ ਵੀ ਪਾਰਟੀ ਦਲਿਤ ਸੀਐਮ ਨੂੰ ਬਣਾ ਦੇਵੇ, ਚਿਹਰਾ ਬਣਾ ਦੇ ਜਾਂ ਕੋਈ ਹੋਰ ਵੱਡਾ ਅਹੁਦਾ ਦੇਵੇ ਤਾਂ ਡਾਇਰੈਕਟਲੀ ਉਹਨਾਂ ਨੂੰ ਤੇਤੀ ਪਰਸੈਂਟ ਵੋਟਾਂ ਪੈ ਜਾਣ। ਦੇਖੋ, ਸਿਰਫ ਦਲਿਤ ਭਾਈਚਾਰਾ ਨਹੀਂ, ਕੋਈ ਵੀ ਕਮਿਊਨਿਟੀ ਹੋਵੇ, ਚਾਹੇ ਹਿੰਦੂ ਅਠੱਤੀ ਪਰਸੈਂਟ ਪੰਜਾਬ ਦੇ ਵਿੱਚ ਹੈਗੇ ਨੇ, ਜੱਟ ਸਿੱਖ ਭਾਈਚਾਰਾ ਇੱਕ ਵੱਡੀ ਗਿਣਤੀ ਦੇ ਵਿੱਚ ਹੈਗਾ ਹੈ, ਤਾਂ ਉਹ ਸਾਰੇ ਇੱਕ ਪਾਸੇ ਜਾ ਕੇ ਵੋਟਾਂ ਇੱਕ ਪਾਸੇ ਨਹੀਂ ਪੈਂਦੀਆਂ। ਜੇ ਤੇਤੀ ਪਰਸੈਂਟ ਕਿਸੇ ਨੂੰ ਵੋਟਾਂ ਪੈ ਜਾਣ ਤਾਂ ਆਟੋਮੈਟਿਕਲੀ ਪਾਰਟੀ ਜਿੱਤ ਜਾਏਗੀ। ਤਾਂ ਜਿਹੜਾ ਉਹ ਦਾਅ ਸੀ ਜਿਹੜਾ ਕਾਂਗਰਸ ਨੇ ਖੇਡਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਦਲਿਤ ਚਿਹਰਾ ਲੈ ਕੇ ਆਈਏ ਤੇ ਉਹਨਾਂ ਨੂੰ ਮੁੱਖ ਮੰਤਰੀ ਦਾ ਉਮੀਦਵਾਰ ਬਣਾ ਦਈਏ, ਤੇਤੀ ਪਰਸੈਂਟ ਸਾਡੇ ਪਾਸੇ ਆ ਜਾਣਗੇ। ਕੈਲਕੂਲੇਸ਼ਨ ਇਸ ਤਰੀਕੇ ਨਾਲ ਚਰਚਾਵਾਂ ਰਹੀਆਂ ਕਿ ਕੈਲਕੂਲੇਟ ਕੀਤਾ ਗਿਆ ਕਿ ਤੇਤੀ ਦੇ ਵਿੱਚੋਂ ਜੇ ਵੀਹ ਬਾਈ ਪਰਸੈਂਟ ਵੀ ਆ ਗਏ, ਬਾਕੀ ਦਸ ਪੰਦਰਾਂ ਪਰਸੈਂਟ ਸਾਡਾ ਕਾਡਰ ਹੈਗਾ, ਵੋਟਾਂ ਆ ਜਾਣੀਆਂ, ਪੈਂਤੀ ਅਠੱਤੀ ਪਰਸੈਂਟ ਹੋ ਗਿਆ, ਸਰਕਾਰ ਬਣ ਗਈ। ਬਸ ਇਸ ਕੈਲਕੂਲੇਸ਼ਨ ਤੱਕ ਤਾਂ ਠੀਕ ਸੀ, ਪਰ ਗਰਾਊਂਡ ਦੇ ਉੱਤੇ ਕੀ ਹੋ ਰਿਹਾ ਸੀ ਉਹ ਵੱਖਰੀ ਗੱਲ ਸੀ। ਤੇ ਹੁਣ ਜਦੋਂ ਦੋ ਹਜ਼ਾਰ ਬਾਈ ਦੇ ਨਤੀਜਿਆਂ ਤੋਂ ਬਾਅਦ ਤੁਸੀਂ ਕਹੋ ਮੰਥਨ ਕੀਤਾ ਗਿਆ, ਕਾਂਗਰਸ ਦੇ ਅੰਦਰੋਂ ਵੀ ਆਵਾਜ਼ਾਂ ਆਈਆਂ ਕਿ ਚੰਨੀ ਨੂੰ ਚਿਹਰਾ ਐਲਾਨਣਾ ਕੀ ਠੀਕ ਸੀ ਜਾਂ ਨਹੀਂ ਸੀ, ਬਾਅਦ ਦੇ ਵਿੱਚ ਹੋਣਾ ਚਾਹੀਦਾ ਸੀ, ਕਿ ਇੱਕ ਦਲਿਤ ਚਿਹਰੇ ਨੂੰ ਮੁੱਖ ਮੰਤਰੀ ਦਾ ਅਹੁਦਾ ਦੇ ਦੇਣਾ ਠੀਕ ਸੀ ਜਾਂ ਨਹੀਂ ਸੀ। ਤਾਂ ਕੁੱਲ ਮਿਲਾ ਕੇ ਉਸ ਨੂੰ ਕੋਈ ਬਹੁਤ ਜ਼ਬਰਦਸਤ ਸਟੈਪ ਨਹੀਂ ਕਿਹਾ ਗਿਆ। ਅੱਜ ਵੀ bhupesh baghel ਨੂੰ ਜਦੋਂ ਇਹ ਸਵਾਲ ਕੀਤਾ ਗਿਆ, ਮੈਂ ਬਿਲਕੁਲ word to word Bhupesh Baghel the statement ਨੂੰ ਸਮਝਣ ਦੀ ਕੋਸ਼ਿਸ਼ ਕਰਾਂ। ਸਵਾਲ ਹੋਇਆ ਕਿ ਦੇਖੋ ਪੰਜਾਬ ਦੇ ਵਿੱਚ ਐਵੇਂ ਐਵੇਂ ਹੋਇਆ ਔਰ ਕਿ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਕਾਸਟਿਜ਼ਮ ਦੇ ਉੱਤੇ ਵੋਟਾਂ ਪੈਂਦੀਆਂ ਨੇ। bhupesh baghel ਸਟਾਰਟਿੰਗ ਦੇ ਵਿੱਚ ਉਸ ਨੂੰ ਹੈਂਡਲ ਕਰਦੇ ਨੇ। bhupesh baghel ਸਟਾਰਟਿੰਗ ਦੇ ਵਿੱਚ ਉਸ ਨੂੰ ਆਪਣੇ ਤਰੀਕੇ ਨਾਲ ਗੱਲ ਰੱਖਣ ਦੀ ਕੋਸ਼ਿਸ਼ ਕਰਦੇ ਨੇ।
ਹੂੰ
ਪਹਿਲੀਆਂ ਦੋ ਲਾਈਨਾਂ ਸੁਣੋ, ਕਹਿੰਦੇ ਹਾਂ ਪੰਜਾਬ ਦੇ ਵਿੱਚ ਸੈਕੂਲਰਿਜ਼ਮ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ, ਬਿਲਕੁਲ ਪਰਫੈਕਟ ਹੈ, ਇੱਥੇ ਹਿੰਦੂ ਸਿੱਖ ਵਾਲੀ ਕੋਈ ਪ੍ਰੋਬਲਮ ਨਹੀਂ, ਇੱਥੇ ਹੋਰ ਕਿਸੇ ਤਰੀਕੇ ਨਾਲ ਤੁਹਾਨੂੰ ਫਿਰਕੂਵਾਦ ਨਜ਼ਰ ਨਹੀਂ ਆਉਂਦਾ, ਜੇ ਆਪਾਂ ਕਹੀਏ ਕਿ ਪੋਲਰਾਈਜੇਸ਼ਨ ਨਜ਼ਰ ਨਹੀਂ ਆਉਂਦੀ। ਪਰ ਹਾਂ, ਪੰਜਾਬ ਦੇ ਵਿੱਚ ਦਲਿਤ ਭਾਈਚਾਰਾ, ਜੱਟ ਸਿੱਖ ਭਾਈਚਾਰਾ, ਅਪਰ ਕਾਸਟ, ਲੋਅਰ ਕਾਸਟ ਇਹ ਜ਼ਰੂਰ ਹੈਗਾ ਏ। ਇਹ ਅਸੀਂ ਜਦੋਂ charanjit singh channi ਨੂੰ ਚਿਹਰਾ ਬਣਾਇਆ ਗਿਆ ਜਾਂ ਮੁੱਖ ਮੰਤਰੀ ਬਣਾਇਆ ਗਿਆ ਸੀ ਉਸ ਸਮੇਂ ਵੀ ਸੁਣਿਆ। ਹੁਣ ਅਗਲਾ ਪੁਆਇੰਟ ਸੁਣੋ, ਜਿਹੜਾ bhupesh baghel ਨੇ ਅਗਲੀ ਲਾਈਨ ਬੋਲੀ, ਕਹਿੰਦੇ ਇਹਨਾਂ ਗਲਤੀਆਂ ਕਰਕੇ ਹੀ ਤਾਂ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਹਾਰੇ ਹਾਂ। ਹੁਣ ਇਹਨਾਂ ਕਿਹੜੀਆਂ ਗਲਤੀਆਂ ਦਾ ਜ਼ਿਕਰ ਹੋ ਰਿਹਾ? ਇਹਨਾਂ ਗਲਤੀਆਂ ਦਾ ਕਿ ਦਲਿਤ ਸੀਐਮ ਬਣਾ ਦੇਣਾ ਗਲਤੀ ਸੀ, ਮੁੱਖ ਮੰਤਰੀ ਦਾ ਚਿਹਰਾ ਪਹਿਲਾਂ ਐਲਾਨ ਦੇਣਾ ਗਲਤੀ ਸੀ। ਮੁੱਖ ਮੰਤਰੀ ਦਾ ਚਿਹਰਾ ਐਲਾਨਣਾ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਗੱਲ ਹੋ ਸਕਦੀ ਹੈ, ਪਰ ਚੰਨੀ ਨੂੰ ਐਲਾਨ ਦੇਣਾ ਕਿ ਇਹ ਗਲਤੀ ਸੀ। ਦਲਿਤ ਭਾਈਚਾਰਾ ਬਹੁਤ ਵੱਡੀ ਗਿਣਤੀ ਦੇ ਵਿੱਚ ਹੈ, ਰਿਪਰੈਜ਼ੈਂਟੇਸ਼ਨ ਉਹਨਾਂ ਨੂੰ ਚਾਹੀਦੀ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਇਸ ਕਰਕੇ ਤੁਸੀਂ ਦੇਖੋ ਸਮੇਂ-ਸਮੇਂ ਦੇ ਉੱਤੇ ਜਿਹੜੀ ਟੌਪ ਲੀਡਰਸ਼ਿਪ ਤੁਹਾਨੂੰ ਨਜ਼ਰ ਆਉਂਦੀ ਹੈ ਕਿਸੇ ਵੀ ਪਾਰਟੀ ਦੀ ਸਰਕਾਰ ਜਦੋਂ ਹੁੰਦੀ ਹੈ ਤਾਂ ਉਸ ਦੇ ਵਿੱਚ ਪਹਿਲੇ, ਦੂਜੇ, ਤੀਜੇ ਨੰਬਰ ਦੇ ਉੱਤੇ ਤੁਹਾਨੂੰ ਦਲਿਤ ਭਾਈਚਾਰੇ ਦਾ ਨੁਮਾਇੰਦਾ ਨਜ਼ਰ ਆਏਗਾ। ਪਹਿਲੇ, ਦੂਜੇ, ਤੀਜੇ ਨੰਬਰ ਦੇ ਉੱਤੇ ਤੁਹਾਨੂੰ ਜਿਹੜਾ ਹਿੰਦੂ ਭਾਈਚਾਰੇ ਦਾ ਨੁਮਾਇੰਦਾ ਨਜ਼ਰ ਆਏਗਾ। ਦੂਜੇ ਪਾਸੇ ਜਿਹੜਾ ਜੱਟ ਸਿੱਖ ਭਾਈਚਾਰੇ ਤੋਂ ਆਉਂਦੇ ਨੇ ਉਹ ਉਹਨਾਂ ਦੇ ਕੋਲ ਇੱਕ ਅਹਿਮ ਕੁਰਸੀ ਰਹਿੰਦੀ ਹੈ। ਕੈਪਟਨ ਬਾਦਲ ਦਾ ਟਾਈਮ ਦੇਖੋ ਤੁਸੀਂ, ਉਹ ਕਲੀਅਰ ਹੈ, ਉਸ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ। ਮੌਜੂਦਾ ਮੌਜੂਦਾ ਸਮੇਂ ਦੇ ਵਿੱਚ ਦੇਖੋ ਤੁਸੀਂ ਜਿਹੜੇ ਭਗਵੰਤ ਸਿੰਘ ਮਾਨ ਨੇ, ਉਸ ਤੋਂ ਬਾਅਦ ਹਰਪਾਲ ਚੀਮਾ ਇੱਕ ਬਹੁਤ ਵੱਡਾ ਦਲਿਤ ਚਿਹਰਾ ਹੈ, ਇਸ ਸਮੇਂ ਨੰਬਰ ਦੋ ਸਰਕਾਰ ਦੇ ਵਿੱਚ ਉਹਨਾਂ ਨੂੰ ਦੇਖਿਆ ਜਾਂਦਾ, ਐਕਸਾਈਜ਼ ਤੇ ਫਾਈਨਾਂਸ ਦਾ ਡਿਪਾਰਟਮੈਂਟ ਹੈ। ਅਮਨ ਅਰੋੜਾ ਇੱਕ ਵੱਡਾ ਚਿਹਰਾ ਨੇ ਹਿੰਦੂ, ਔਰ ਉਹ ਵੀ ਇਸ ਸਮੇਂ ਬਿਲਕੁਲ ਸਰਕਾਰ ਦੇ ਵਿੱਚ ਨਜ਼ਰ ਆਉਂਦੇ ਨੇ। ਮੈਂ ਮੌਜੂਦਾ ਸਰਕਾਰ ਦਾ ਸਟਰਕਚਰ ਦਾ ਜ਼ਿਕਰ ਕਰ ਰਿਹਾ, ਕੈਪਟਨ ਵਾਲੇ ਟਾਈਮ ਚਲੇ ਜਾਓ, ਕੈਪਟਨ ਵਾਲੇ ਟਾਈਮ ਵੀ ਬਿਲਕੁਲ ਇਸ ਤਰੀਕੇ ਨਾਲ ਤੁਹਾਨੂੰ ਚਿਹਰੇ ਨਜ਼ਰ ਆਉਣਗੇ ਜਿਨ੍ਹਾਂ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਜਾਂਦੀ ਹੈ। ਰਿਪਰੈਜ਼ੈਂਟੇਸ਼ਨ ਦੇਣਾ ਔਰ ਬਿਲਕੁਲ ਸਭ ਤੋਂ ਟੌਪ ਵਾਲੀ ਕੁਰਸੀ ਦੇ ਉੱਤੇ ਬਿਠਾ ਦੇਣਾ, ਦੋਵਾਂ ਦੇ ਵਿੱਚ ਬਹੁਤ ਅੰਤਰ ਹੈਗਾ ਹੈ। ਜਦੋਂ ਮੈਂ ਤੇਤੀ ਪਰਸੈਂਟ ਦਲਿਤ ਭਾਈਚਾਰੇ ਦਾ ਜ਼ਿਕਰ ਕਰ ਰਿਹਾ ਤਾਂ ਦੂਜੇ ਪਾਸੇ ਤੁਸੀਂ ਇਸ ਚੀਜ਼ ਦਾ ਵੀ ਨਜ਼ਰ ਮਾਰੋ ਕਿ ਸਤਾਹਠ ਪਰਸੈਂਟ ਦੂਜਾ ਭਾਈਚਾਰਾ ਵੀ ਹੈ, ਚਾਹੇ ਉਹ ਤੁਸੀਂ ਜੱਟ ਸਿੱਖ ਕਹੋ ਜਾਂ ਹੋਰ ਵੱਖ-ਵੱਖ ਜਾਤਾਂ ਕਹੋ, ਉਹ ਵੀ ਹੈਗੇ ਨੇ। ਤਾਂ ਇਹ ਇੱਕ ਤਰੀਕੇ ਨਾਲ ਬਿਨਾਂ ਕਹੇ ਜਾਂ ਕਹੋ ਤੁਸੀਂ ਕਿ ਬਿਨਾਂ ਕਿਸੇ ਚਰਚਾ ਦੇ ਉਹ ਆਪਣੇ ਆਪ ਡਿਫਰੈਂਸ਼ੀਏਟ ਕਰਨਾ ਸ਼ੁਰੂ ਕਰ ਦਿੱਤਾ। ਔਰ ਇਹ ਅਸੀਂ ਸੁਣਿਆ ਉਸ ਸਮੇਂ ਜਦੋਂ ਚੰਨੀ ਮੁੱਖ ਮੰਤਰੀ ਦੇ ਅਹੁਦੇ ਉੱਤੇ ਸੀ। ਖੈਰ, ਹੁਣ ਉਸ ਦਾ ਕਿੰਨਾ ਨਫਾ, ਕਿੰਨਾ ਨੁਕਸਾਨ ਹੋਇਆ, ਕਿਉਂਕਿ ਇੱਕ ਪਾਸੇ ਆਮ ਆਦਮੀ ਪਾਰਟੀ ਦੀ ਹਨੇਰੀ ਵੀ ਸੀ।
ਹੂੰ
ਪਰ ਤੁਸੀਂ ਗਲਤੀਆਂ ਦੇ ਵਿਚਾਲੇ ਇਹ ਵੀ ਯਾਦ ਰੱਖੋ ਕਿ charanjit singh channi ਤਿੰਨ ਮਹੀਨੇ ਦੇ ਮੁੱਖ ਮੰਤਰੀ, ਮੁੱਖ ਮੰਤਰੀ ਦਾ ਚਿਹਰਾ, ਦੋ ਸੀਟਾਂ ਤੋਂ ਚੋਣ ਮੈਦਾਨ 'ਚ, ਚਮਕੌਰ ਸਾਹਿਬ ਵੀ ਹਾਰਦੇ ਨੇ ਔਰ ਭਦੌੜ ਦੀ ਸੀਟ ਵੀ ਹਾਰਦੇ ਨੇ। ਉਹ ਵੀ ਇੱਕ ਕਾਂਗਰਸ ਨੂੰ ਲੱਗਿਆ ਕਿ ਸਾਡੇ ਲਈ ਸਬਕ ਹੈ।
ਹੂੰ
ਦੋਵੇਂ ਸੀਟਾਂ ਤੋਂ ਹਾਰ ਗਏ। ਚਮਕੌਰ ਤਾਂ ਉਹਨਾਂ ਦੀ ਆਪਣੀ ਸੀ, ਰਿਜ਼ਰਵ ਸੀਟ ਹੈ, ਉੱਥੋਂ ਵੀ ਇਲੈਕਸ਼ਨ ਹਾਰ ਗਏ। ਭਦੌੜ ਦੇ ਵਿੱਚ ਚੋਣ ਮੈਦਾਨ 'ਚ ਉਤਰੇ ਸੀ, ਉੱਥੇ ਲਾਭ ਸਿੰਘ ਉਗੋਕੇ ਤੋਂ ਹਾਰ ਗਏ।
ਹੂੰ
ਤਾਂ ਉਹ ਇੱਕ ਕਿਤੇ ਨਾ ਕਿਤੇ ਕਾਂਗਰਸ ਨੂੰ ਲੱਗਿਆ ਕਿ ਸਾਨੂੰ ਲੋਕਾਂ ਨੇ ਮੈਸੇਜ ਦੇ ਦਿੱਤਾ ਤੇ ਸ਼ਾਇਦ ਉਸੇ ਗੱਲ ਦਾ ਜ਼ਿਕਰ ਕਰ ਰਹੇ ਹਾਂ। ਹੁਣ ਦੂਜੀ ਗੱਲ ਇਹ ਵੀ ਹੈ ਕਿ ਤੁਸੀਂ ਤੇਤੀ ਦੇ ਤੇਤੀ ਪਰਸੈਂਟ ਨੂੰ ਨਾਰਾਜ਼ ਵੀ ਨਹੀਂ ਕਰ ਸਕਦੇ। ਇਸ ਕਰਕੇ ਸ਼ਾਂਤ ਰਹੋ, ਇਲੈਕਸ਼ਨ ਤੋਂ ਬਾਅਦ ਦੀ ਸਥਿਤੀ ਦੇਖੋ, ਫਿਰ ਡਿਸਾਈਡ ਕਰੋ।
ਜੀ ਹੂੰ
ਇਹੀ ਸਟ੍ਰੈਟਜੀ ਦੇ ਉੱਤੇ ਸਾਨੂੰ ਕਾਂਗਰਸ ਫਿਲਹਾਲ ਨਜ਼ਰ ਆ ਰਹੀ ਹੈ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਗੌਰਵ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਕਿਸੇ ਨਾਲ ਸਟ੍ਰੈਟਜੀ ਹੈ punjab congress ਦੀ, ਕਿਉਂਕਿ CM Bhupesh Baghel CM face ਨੂੰ ਲੈ ਕੇ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਦੋ ਹਜ਼ਾਰ ਸਤਾਈ ਅਸੈਂਬਲੀ ਇਲੈਕਸ਼ਨਸ ਅਸੀਂ ਬਿਨਾਂ ਕਿਸੇ CM ਫੇਸ ਤੋਂ ਲੜਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਸੁਣਨੇ ਹਾਂ ਕਿ bhupesh baghel ਦੇ ਵੱਲੋਂ ਕੀ ਕੁਝ ਸਟੇਟਮੈਂਟ ਦਿੱਤੀ ਗਈ।
आपको काफी टाइम हो गया पंजाब देखते, तो क्या यह तो नहीं लग रहा कि लास्ट टाइम जो आपने चेहरा बनाया कहीं कास्टिज्म भी वो फायर कर गया वोटिंग में, या लगता है कि पंजाब में अब कास्टिज्म वोट होने लग गया, जट को नहीं पड़ रहा या वो दलित को नहीं पड़ रहा, कुछ ऐसा भी हो रहा है, तभी इस बार ये फैसला लिया गया?
जी। देखिए, पंजाब में सेकुलरिज्म की जड़ें बहुत गहरी है और थोड़ा बहुत हवाओं का असर तो हो जाता है, लेकिन मुख्य रूप से आपने देखा कि दो हज़ार बाईस में जो किन्हीं गलतियों के कारण से जनता हमसे नाराज हुई थी, लेकिन जब लोकसभा का चुनाव आया दो हज़ार चौबीस में, तो वही जनता ने हमें खूब भरपूर आशीर्वाद दिया है। तो अभी जो हमारी रणनीति ये है कि हम सामूहिक नेतृत्व में चलेंगे और सबको, और हमारा जो चेहरा है वो राहुल जी और खड़गे जी का होगा।
आपको काफी टाइम हो गया पंजाब देखते, तो क्या ये
जी।
ਤੇ bhupesh baghel ਦੀ ਸਟੇਟਮੈਂਟ, ਦੋ ਹਜ਼ਾਰ ਬਾਈ ਦੀਆਂ ਗਲਤੀਆਂ ਦੇ ਕਰਕੇ ਸਾਡਾ ਵੱਡਾ ਨੁਕਸਾਨ ਹੋਇਆ ਸੀ, ਜਨਤਾ ਸਾਡੇ ਤੋਂ ਕਾਫੀ ਜ਼ਿਆਦਾ ਜੋ ਹੈ ਉਹ ਨਾਰਾਜ਼ ਸੀ, ਤੇ ਹੁਣ ਜੋ ਦੋ ਹਜ਼ਾਰ ਬਾਈ ਚ ਗਲਤੀਆਂ ਸਾਡੇ ਵੱਲੋਂ ਕੀਤੀਆਂ ਗਈਆਂ ਅਸੀਂ ਉਸ ਗਲਤੀ ਨੂੰ ਦੁਹਰਾਉਣਾ ਨਹੀਂ ਚਾਹੁੰਦੇ। ਤੇ ਸਾਡਾ ਰਾਜਕੁਮਾਰ ਵੇਰਕਾ ਜੁੜੇ ਹੋਏ ਨੇ, ਕਾਂਗਰਸੀ ਆਗੂ ਨੇ। ਸਰ, ਸਵਾਗਤ ਹੈ News eighteen Punjab ਤੇ। bhupesh baghel ਨੇ ਕਿਹਾ ਕਿ ਦੋ ਹਜ਼ਾਰ ਬਾਈ ਚ ਜੋ ਗਲਤੀਆਂ ਹੋਈਆਂ ਉਹ ਗਲਤੀਆਂ ਹੁਣ ਅਸੀਂ ਦੁਬਾਰਾ ਨਹੀਂ ਦੁਹਰਾਉਣਾ ਚਾਹੁੰਦੇ। ਤੁਸੀਂ ਜੇ ਦੱਸ ਪਾਓ ਕਿਸ ਗਲਤੀਆਂ ਵੱਲੋਂ ਇਸ਼ਾਰਾ ਕਰ ਰਹੇ ਨੇ?
ਦੇਖੋ, ਕੁਝ ਗਲਤੀਆਂ ਤੇ ਹੋਈਆਂ ਹੋਣਗੀਆਂ ਜਿਸ ਕਰਕੇ ਅਸੀਂ ਹਾਰੇ ਹਾਂ। ਇਸ ਗੱਲ ਨੂੰ ਤੇ ਅਸੀਂ ਐਕਸੈਪਟ ਕਰਦੇ ਹਾਂ ਸਾਰੇ ਜਣੇ, ਲੇਕਿਨ ਇਸ ਨੂੰ ਦਲਿਤ ਇਸ਼ੂ ਨਾਲ ਜੋੜਨਾ ਇਹ ਕਿਤੇ ਵੀ ਠੀਕ ਨਹੀਂ ਹੈ ਔਰ ਕਿਤੇ ਵੀ ਜਗ੍ਹਾ ਦੇ ਉੱਪਰ ਦਲਿਤ ਵੋਟ ਬੈਂਕ ਨੂੰ ਅੰਡਰ ਐਸਟੀਮੇਟ ਨਹੀਂ ਕੀਤਾ ਜਾ ਸਕਦਾ। ਔਰ ਕਿਉਂਕਿ ਕਾਂਗਰਸ ਪਾਰਟੀ ਹਮੇਸ਼ਾ ਦਲਿਤਾਂ ਦੀ ਪੈਰਵਾਈ ਕਰਦੀ ਹੈ, ਕਾਂਗਰਸ ਪਾਰਟੀ ਹਮੇਸ਼ਾ ਦਲਿਤਾਂ ਨੂੰ ਸਨਮਾਨ ਦਿੰਦੀ ਹੈ, ਔਰ ਮੈਂ ਇਹ ਮਹਿਸੂਸ ਕਰਦਾ ਕਿ ਇਹ ਇਸ ਗੱਲ ਨੂੰ ਜੋੜ ਕੇ ਲੈਣਾ ਕਿ ਸ਼ਾਇਦ ਚੰਨੀ ਨੂੰ ਬਣਾਇਆ ਗਿਆ, ਉਸ ਗੱਲ ਦਾ ਨੁਕਸਾਨ ਹੋਇਆ, ਉਹਦੇ ਵਾਸਤੇ ਇਸ਼ਾਰਾ bhupesh baghel ਦਾ, ਉਹ ਨਹੀਂ, ਇਹ ਗਲਤ ਆ। ਉਹਨਾਂ ਨੇ ਅਦਰ ਗਲਤੀਆਂ ਦੀ ਗੱਲ ਕੀਤੀ ਹੈ ਕਿ ਕੁਝ ਗਲਤੀਆਂ ਸਾਡੇ ਕੋਲ ਹੋਈਆਂ ਜਿਸ ਕਰਕੇ ਅਸੀਂ ਹਾਰੇ ਹਾਂ, ਲੇਕਿਨ ਮੈਂ ਤੁਹਾਨੂੰ ਇਹ ਗੱਲ ਕਵਾਂ ਕਿ ਇਹ ਇਹ ਵੀ ਗੱਲ ਸੱਚ ਹੈ ਕਿ ਇੱਥੇ ਸੈਕੂਲਰਿਜ਼ਮ ਦੀਆਂ ਜੜ੍ਹਾਂ ਬਹੁਤ ਮਜ਼ਬੂਤ ਹੈ ਔਰ ਇੱਥੇ ਸਾਂਝੀ ਵਾਰਤਾ ਹੈ, ਬਾਬੇ ਨਾਨਕ ਦੀ ਸਾਂਝੀ ਵਾਰਤਾ ਦੇ ਨਾਲ ਇਹ ਪੰਜਾਬ ਚੱਲਦਾ ਹੈ। ਔਰ ਮੈਂ ਇਹ ਮਹਿਸੂਸ ਕਰਦਾ ਹੈ ਕਿ bhupesh baghel ਹੋਰਾਂ ਨੇ ਜਿਹੜੀ ਗੱਲ ਕਹੀ ਹੈ ਉਸ ਨੂੰ ਇਹਦੇ ਵਾਸਤੇ ਦਲਿਤਾਂ ਨਾਲ ਜੋੜ ਕੇ ਨਹੀਂ ਕਹਿਣਾ ਚਾਹੀਦਾ।
ਫਿਰ ਕਿਸ ਵੱਲ ਇਸ਼ਾਰਾ ਉਹਨਾਂ ਦਾ?
ਮੈਂ ਤੁਹਾਨੂੰ ਇਹ ਗੱਲ ਕਹੀ ਹੈ ਬਈ ਉਹ ਮੈਂ ਐਕਸੈਪਟ ਖੁਦ ਕਰਦਾ ਹਾਂ ਕਿ ਕੁਝ ਗਲਤੀਆਂ ਹੋਈਆਂ ਜਿਸ ਕਰਕੇ ਅਸੀਂ ਸਾਰੇ ਹਾਰੇ, ਇਸ ਗੱਲ 'ਚ ਕੋਈ ਸ਼ੱਕ ਵਾਲੀ ਗੱਲ
ਧੜੇਬੰਦੀ ਮੁੱਖ ਕਾਰਨ ਸੀ ਜਾਂ ਫਿਰ ਦੋ ਹਜ਼ਾਰ ਇੱਕੀ ਸਤੰਬਰ 'ਚ ਜੋ ਪੂਰਾ ਕੁਝ ਹੋਇਆ ਉਹ ਮੇਨ ਕਾਰਨ ਸੀ, ਜੋ ਕੈਪਟਨ ਅਮਰਿੰਦਰ ਸਿੰਘ ਨੂੰ ਸੀਐਮ ਕੁਰਸੀ ਤੋਂ ਉਤਾਰਿਆ ਗਿਆ, ਉਹਨਾਂ ਨੇ ਪਾਰਟੀ ਛੱਡ ਦਿੱਤੀ, ਬਾਅਦ 'ਚ ਸੀਐਮ ਰੇਸ ਤੇ ਦਾਅਵੇਦਾਰ ਕਿੰਨੇ ਸੀ? ਸੁਨੀਲ ਜਾਖੜ ਦਾ ਤੁਹਾਨੂੰ ਚੈਪਟਰ ਯਾਦ ਹੋਣਾ ਹੈ, ਉਹ ਹੁਣ ਤੱਕ ਕਹਿੰਦੇ ਆਏ ਨੇ ਕਿ ਮੈਂ ਹਿੰਦੂ ਫੇਸ ਸੀ ਤਾਂ ਕਰਕੇ ਮੈਨੂੰ ਸੀਐਮ ਨਹੀਂ ਬਣਾਇਆ ਗਿਆ।
ਦੇਖੋ, ਮੇਨਲੀ ਗੱਲ ਇਹ ਹੈ ਕਿ ਇਹ ਸਾਰੇ ਦੇ ਸਾਰੇ ਲੋਕ ਜਿਹੜੇ ਹੈ, ਜਿਹੜੇ ਚਾਹਵਾਨ ਸੀ ਉਸ ਵਕਤ ਕਿ ਕੈਪਟਨ ਅਮਰਿੰਦਰ ਸਿੰਘ ਅਗਰ ਹਟਦੇ ਹੈ ਤੇ ਅਸੀਂ ਸੀਐਮ ਬਣ ਜਾਈਏ, ਉਹਦੇ ਵਾਸਤੇ ਚਾਰ ਪੰਜ ਛੇ ਲੋਕ ਇੰਟਰਸਟਿਡ ਹੈਗੇ ਸੀਗੇ, ਲੇਕਿਨ ਅੰਤਿਮ ਨਿਰਣੈ ਹੈ ਕਾਂਗਰਸ ਹਾਈ ਕਮਾਂਡ ਨੇ ਕਰਨਾ ਹੁੰਦਾ ਹੈ। ਕਾਂਗਰਸ ਹਾਈ ਕਮਾਂਡ ਨੇ ਚੰਨੀ ਜੀ ਦੇ ਉੱਪਰ ਇਹ ਮੋਹਰ ਲਗਾਈ ਔਰ ਮੈਂ ਮਹਿਸੂਸ ਕਰਦਾ ਹਾਂ ਕਿ ਚੰਨੀ ਜੀ ਨੇ ਜਿਹੜੇ ਕੰਮ ਕੀਤੇ ਆ ਸ਼ਲਾਘਾਯੋਗ ਕੰਮ ਸੀ, ਮੈਂ ਉਸ ਨੂੰ ਡਿਨਾਈ ਨਹੀਂ ਕਰਦਾ।
ਹੂੰ ਹੂੰ ਨਹੀਂ, ਫਿਰ ਉਹ ਕਿਸ ਵੱਲ ਇਸ਼ਾਰਾ ਕਰ ਰਹੇ ਨੇ? ਕਿਉਂਕਿ ਦੋ ਹਜ਼ਾਰ ਸਤਾਈ ਅਸੈਂਬਲੀ ਇਲੈਕਸ਼ਨਸ ਉਹਨਾਂ ਨੇ ਕਹਿਤਾ ਹੈ ਕਿ ਅਸੀਂ ਬਿਨਾਂ ਕਿਸੇ ਸੀਐਮ ਫੇਸ ਤੇ ਜਾਵਾਂਗੇ ਦੋ ਹਜ਼ਾਰ ਸਤਾਈ ਚ, ਸਾਮੂਹਿਕ ਤੌਰ ਤੇ ਸਾਡੇ ਵੱਲੋਂ ਜੋ ਚੋਣਾਂ ਨੇ ਉਹ ਲੜੀਆਂ ਜਾਣਗੀਆਂ। ਨਹੀਂ, ਜਿਸ ਤਰ੍ਹਾਂ ਹੁਣ ਇਹਨਾਂ ਨੇ ਐਲਾਨ ਕੀਤਾ ਹੈ ਕਿ ਸਟ੍ਰੈਟਜੀ ਦਾ ਪਾਰਟ ਹੈ, ਕਿਉਂਕਿ ਜੋ ਧਾਕੜ ਆਗੂ ਨੇ ਪੰਜਾਬ ਕਾਂਗਰਸ 'ਚ, ਵੱਡੇ ਵੱਡੇ ਚਿਹਰੇ ਨੇ, ਉਹ ਆਪਣੇ ਆਪ ਨੂੰ ਕਹਿ ਰਹੇ ਨੇ ਕਿ ਅਸੀਂ ਸੀਐਮ ਬਣਨਾ ਚਾਹੁੰਦੇ ਹਾਂ, ਅਸੀਂ ਸੀਐਮ ਬਣਨਾ ਚਾਹੁੰਦੇ ਹਾਂ, ਦਾਅਵੇਦਾਰੀ ਠੋਕੀ ਜਾ ਰਹੀ ਹੈ, ਤੇ ਹੁਣ ਉਹਨਾਂ ਜੋ ਪੂਰੇ ਕੁਐਸਚਨ ਸੀ ਉਹਨਾਂ ਤੇ ਵਿਰਾਮ ਲਗਾ ਦਿੱਤਾ ਗਿਆ।
ਦੇਖੋ, ਹਰ ਪਾਰਟੀ ਦੀ ਆਪਣੀ ਸਟ੍ਰੈਟਜੀ ਹੁੰਦੀ ਹੈ, ਹਰ ਪਾਰਟੀ ਦੀ ਆਪਣੀ ਨੀਤੀ ਹੁੰਦੀ ਹੈ। ਕਾਂਗਰਸ ਪਾਰਟੀ ਪੂਰੇ ਦੇਸ਼ ਦੇ ਵਿੱਚ ਕਿਸੇ ਵੀ ਜਗ੍ਹਾ ਦੇ ਉੱਪਰ ਐਡਵਾਂਸ ਦੇ ਵਿੱਚ ਸੀਐਮ ਚਿਹਰਾ ਨਹੀਂ ਐਲਾਨਦੀ ਔਰ ਇਹੀ ਫਾਰਮੂਲਾ ਪੰਜਾਬ 'ਚ ਲਾਗੂ ਹੋ ਰਿਹਾ ਹੈ। ਔਰ ਮੈਂ ਨਹੀਂ ਸਮਝਦਾ ਕਿ ਇਸ ਗੱਲ ਵਾਸਤੇ ਇਸ ਨੂੰ ਬਹੁਤੀ ਇਸ ਇਸ਼ੂ ਨੂੰ ਜਿਹੜਾ ਹੈਗਾ ਉਹ ਇਸ ਤਰੀਕੇ ਨਾਲ ਦਲਿਤਾਂ ਨੂੰ ਜੋੜ ਕੇ ਦੇਖਣਾ ਮੈਂ ਕਿਤੇ ਵੀ ਇਹਨੂੰ ਵਾਜਬ ਨਹੀਂ ਸਮਝਦਾ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਰਾਜਕੁਮਾਰ ਵੇਰਕਾ ਸਾਡੇ ਨਾਲ ਜੁੜੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਸਟੇਟਮੈਂਟ ਹੈ bhupesh baghel ਦੀ, ਇਸ ਨੂੰ ਸਾਬਕਾ ਸੀਐਮ ਚੰਨੀ ਦੇ ਨਾਲ ਜੋੜ ਕੇ ਨਹੀਂ ਦੇਖਣਾ ਚਾਹੀਦਾ। ਪਰ ਵੱਡਾ ਸਵਾਲ ਕਿ ਕਿਸ ਗਲਤੀਆਂ ਦੇ ਵੱਲ ਇਸ਼ਾਰਾ ਕਰ ਰਹੇ ਨੇ bhupesh baghel, ਕਿਉਂਕਿ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ 'ਚ ਜੋ ਸਾਡੇ ਤੋਂ ਗਲਤੀਆਂ ਹੋਈਆਂ ਸੀ, ਉਸ ਤੋਂ ਜਨਤਾ ਜੋ ਹੈ ਪੰਜਾਬ ਦੀ ਸਾਡੇ ਕੋਲ ਬਹੁਤ ਜ਼ਿਆਦਾ ਨਾਰਾਜ਼ ਸੀ ਤੇ ਉਹ ਗਲਤੀਆਂ ਅਸੀਂ ਮੁੜ ਤੋਂ ਹੁਣ ਦੁਹਰਾਣਾ ਨਹੀਂ ਚਾਹੁੰਦੇ ਹਾਂ। ਹਾਲਾਂਕਿ ਬੀਤੇ ਕੱਲ ਵੀ ਇੱਕ ਸਟੇਟਮੈਂਟ ਸਾਹਮਣੇ ਆਈ ਸੀ ਕਿ ਦੋ ਹਜ਼ਾਰ ਸਤਾਈ ਅਸੈਂਬਲੀ ਇਲੈਕਸ਼ਨਸ ਅਸੀਂ ਬਿਨਾਂ ਕਿਸੇ ਸੀਐਮ ਫੇਸ ਤੋਂ ਹੀ ਲੜਾਂਗੇ ਤੇ ਹੁਣ ਦਲਿਤ ਸੀਐਮ ਫੇਸ ਤੇ bhupesh baghel ਨੇ ਬਹੁਤ ਵੱਡਾ ਬਿਆਨ ਦਿੱਤਾ ਕਿ ਦੋ ਹਜ਼ਾਰ ਬਾਈ ਦੀਆਂ ਗਲਤੀਆਂ ਦੇ ਕਰਕੇ ਸਾਡਾ ਵੱਡਾ ਨੁਕਸਾਨ ਹੋਇਆ, ਪੰਜਾਬ 'ਚ ਸੈਕੂਲਰਿਜ਼ਮ ਦੀਆਂ ਜੜ੍ਹਾਂ ਬਹੁਤ ਡੂੰਘੀਆਂ। ਦੋ ਹਜ਼ਾਰ ਇੱਕੀ ਦਾ ਘਟਨਾਕ੍ਰਮ ਤੁਹਾਨੂੰ ਸਭ ਨੂੰ ਯਾਦ ਹੋਵੇਗਾ, ਕਿਸ ਤਰੀਕੇ ਦੇ ਨਾਲ ਦੋ ਹਜ਼ਾਰ ਇੱਕੀ ਸਤੰਬਰ ਦੇ ਮਹੀਨੇ 'ਚ ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਨੂੰ ਸੀਐਮ ਕੁਰਸੀ ਤੋਂ ਹੇਠਾਂ ਉਤਾਰਿਆ ਗਿਆ ਸੀ ਤੇ ਉਸ ਤੋਂ ਬਾਅਦ ਸੀਐਮ ਦੀ ਰੇਸ 'ਚ ਕਾਫੀ ਜ਼ਿਆਦਾ ਚਿਹਰੇ ਸੀ, ਸੁਨੀਲ ਜਾਖੜ ਚਿਹਰੇ ਸੀ, ਐਮਪੀ ਰੰਧਾਵਾ ਜੋ ਮੌਜੂਦਾ ਸਮੇਂ 'ਚ ਨੇ ਉਹ ਵੀ ਚਿਹਰੇ ਸੀ, ਸਾਬਕਾ ਸੀਐਮ ਚੰਨੀ ਵੀ ਸੀ। ਚੰਨੀ ਨੂੰ ਹਾਲਾਂਕਿ ਸੀਐਮ ਬਣਾ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਨਾਲ ਹੀ ਅਸੈਂਬਲੀ ਇਲੈਕਸ਼ਨ ਸੀ। ਅਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਦੋ ਦਾਅਵੇਦਾਰ ਸੀ ਤੇ ਦੋ ਦਾਅਵੇਦਾਰਾਂ ਚੋਂ ਇੱਕ ਸਾਬਕਾ ਸੀਐਮ ਚੰਨੀ ਸੀ ਤੇ ਪਰ ਦੂਸਰੇ ਨਵਜੋਤ ਸਿੰਘ ਸਿੱਧੂ ਸੀ, ਜੋ ਉਸ ਟਾਈਮ ਤੇ punjab congress ਦੇ ਪ੍ਰਧਾਨ ਵੀ ਸਨ। ਤੇ ਪਰ ਦੂਸਰੇ ਪਾਸੇ ਰੈਲੀ ਹੋਈ ਤੇ ਉਸ ਤੋਂ ਬਾਅਦ ਦਲਿਤ ਜੋ ਚਿਹਰਾ ਸੀ ਸਾਬਕਾ ਸੀਐਮ ਚੰਨੀ, ਉਹਨਾਂ ਨੂੰ ਦੋ ਹਜ਼ਾਰ ਬਾਈ ਅਸੈਂਬਲੀ ਇਲੈਕਸ਼ਨਸ ਲਈ ਜੋ ਹੈ ਉਹ ਸੀਐਮ ਫੇਸ ਐਲਾਨ ਦਿੱਤਾ ਸੀ। ਤੇ ਹੁਣ bhupesh baghel ਦਾ ਇਸ਼ਾਰਾ ਕਿਸ ਵੱਲ ਹੈ? ਕੀ ਸਾਬਕਾ ਸੀਐਮ ਚੰਨੀ ਦੇ ਵੱਲ ਹੈ ਕਿ ਦਲਿਤ ਚਿਹਰਾ ਜੋ ਹੈ ਐਲਾਨਿਆ ਗਿਆ ਸੀ ਦੋ ਹਜ਼ਾਰ ਬਾਈ ਅਸੈਂਬਲੀ ਇਲੈਕਸ਼ਨਸ ਲਈ, ਕਿ ਉਹ ਗਲਤੀ ਉਹ ਕਹਿ ਰਹੇ ਨੇ ਕਿ ਜਾਂ ਜੋ ਕਾਂਗਰਸ 'ਚ ਧੜੇਬੰਦੀ ਸੀ, ਵੱਖ-ਵੱਖ ਗਰੁੱਪਿਜ਼ਮ ਸੀ, ਕਿਉਂਕਿ ਖੁੱਲ ਕੇ ਸਾਹਮਣੇ ਆਈ ਸੀ ਕਿਸ ਤਰੀਕੇ ਨਾਲ ਦੋ ਹਜ਼ਾਰ ਬਾਈ ਅਸੈਂਬਲੀ ਇਲੈਕਸ਼ਨ ਸੀ, ਤਾਂ ਕਰਕੇ ਜੋ ਕਾਂਗਰਸ ਪਾਰਟੀ ਸੀ ਮਹਿਜ਼ ਅਠਾਰਾਂ ਸੀਟਾਂ ਤੇ ਹੀ ਸਿਮਟ ਕੇ ਰਹਿ ਗਈ ਸੀ, ਕਿਉਂਕਿ ਇੱਕ ਵੱਡੀ ਜਿੱਤ ਦੋ
पंजाब में
आपको काफी टाइम हो गया पंजाब देखते तो क्या यह तो नहीं लग रहा कि लास्ट टाइम जो आपने, आपको काफी टाइम हो गया पंजाब देखते, तो क्या यह तो नहीं लग रहा कि लास्ट टाइम जो आपने चेहरा बनाया कहीं कास्टिज्म भी वो फायर कर गया वोटिंग में, या लगता है कि पंजाब में अब कास्टिज्म वोट होने लग गया, जट को नहीं पड़ रहा या वो दलित को नहीं पड़ रहा, कुछ ऐसा भी हो रहा है तभी इस बार ये फैसला लिया गया?
जी। जी। देखिए, पंजाब में सेकुलरिज्म की जड़ें बहुत गहरी है और थोड़ा बहुत हवाओं का असर तो हो जाता है, लेकिन मुख्य रूप से आपने देखा कि दो हज़ार बाईस में जो
ਤੇ ਸਾਡੇ ਨਾਲ ਸਾਬਕਾ ਸੀਐਮ ਰਜਿੰਦਰ ਕੌਰ ਭੱਠਲ ਜੁੜੇ ਹੋਏ ਨੇ। ਮੈਮ, ਸਵਾਗਤ ਹੈ ਤੁਹਾਡਾ news18 punjab ਤੇ। ਜੋ punjab congress ਦੇ ਇੰਚਾਰਜ ਨੇ bhupesh baghel, ਉਹਨਾਂ ਨੇ ਇੱਕ ਵੱਡਾ ਬਿਆਨ ਦਿੱਤਾ ਕਿ ਦੋ ਹਜ਼ਾਰ ਬਾਈ ਦੀਆਂ ਜੋ ਗਲਤੀਆਂ ਹੋਈਆਂ ਸੀ ਉਸ ਦੇ ਨਾਲ ਸਾਡਾ ਵੱਡਾ ਨੁਕਸਾਨ ਹੋਇਆ ਹੈ ਤੇ ਹੁਣ ਦੋ ਹਜ਼ਾਰ ਸਤਾਈ 'ਚ ਅਸੀਂ ਉਹ ਗਲਤੀਆਂ ਦੁਹਰਾਉਣਾ ਨਹੀਂ ਚਾਹੁੰਦੇ।
ਜੀ ਮੈਮ।
ਹਾਂਜੀ, ਇਹਦੇ ਵਿੱਚ ਇਹ ਉਹ ਜੋ ਕਿਹਾ ਬਘੇਲ ਜੀ ਨੇ, ਉਹ ਬਹੁਤ ਠੀਕ ਕਿਹਾ ਹੈ ਤੇ ਮੈਂ ਉਹਦੇ ਨਾਲ ਬਿਲਕੁਲ ਸਹਿਮਤ ਹਾਂ, ਕਿਉਂਕਿ ਇਕੱਲਾ ਇਹ ਨਹੀਂ ਹੈ ਕਿ ਚੰਨੀ ਸਾਡਾ ਕਾਰਨ ਸੀ ਹਾਰ ਦਾ, ਕਿਉਂਕਿ ਇਸ ਤੋਂ ਪਹਿਲਾਂ ਤਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਲਾਣਿਆ ਗਿਆ ਸੀ ਸੀਐਮ, ਉਦੋਂ ਵੀ ਸਾਡੀ ਪਾਰਟੀ ਹਾਰੀ ਸੀ ਬਾਰਾਂ ਦੇ ਵਿੱਚ। ਲੇਕਿਨ ਸਵਾਲ ਸਿਰਫ ਇਹ ਹੈਗਾ ਕਿ ਗਲਤੀ ਇਕੱਲੀ ਇੱਕ ਨਹੀਂ ਹੁੰਦੀ। ਇਸ ਵਾਰ ਤਾਂ ਵੱਖਰੀ ਗੱਲ ਹੈ ਕਿ ਇੱਕ ਹਵਾ ਹੀ ਬਦਲਾਅ ਦੀ ਚੱਲੀ ਹੋਈ ਸੀ, ਸਾਰੀਆਂ ਪਾਰਟੀਆਂ ਦੇ ਵੱਡੇ ਛੋਟੇ ਸਾਰੇ ਲੀਡਰ ਹਾਰੇ ਨੇ। ਲੇਕਿਨ ਜਿੱਥੋਂ ਤੱਕ ਉਹਨਾਂ ਨੇ ਕਿਹਾ ਕਿ ਚਿਹਰਾ ਅਸੀਂ ਪਹਿਲਾਂ ਨਹੀਂ ਬਾਅਦ ਚ ਲਾਣਾਂਗੇ, ਇਹ ਬਿਲਕੁਲ ਇੱਕ ਡੈਮੋਕ੍ਰੈਟਿਕ ਗੱਲ ਹੈ। ਸਾਡੇ ਵੇਲੇ ਜਿਸ ਵਕਤ ਕੈਪਟਨ ਨੂੰ ਲਾਣਾ ਹੈ, ਉਦੋਂ ਪਹਿਲਾਂ ਮੈਨੂੰ ਹਾਈ ਕਮਾਂਡ ਵੱਲੋਂ ਟੈਲੀਫੋਨ ਆਇਆ ਸੀ ਕਿ ਰਾਹੁਲ ਜੀ ਨੇ ਆਉਣਾ ਹੈ, ਤੁਹਾਨੂੰ ਅੱਧੀ ਟਰਮ ਲਈ ਪਹਿਲਾਂ ਸੀਐਮ ਐਲਾਨ ਕਰਨਗੇ, ਅੱਧੀ ਟਰਮ ਲਈ ਬਾਅਦ ਚ ਕੈਪਟਨ ਸਾਹਿਬ ਨੂੰ। ਮੈਂ ਉਸ ਵਕਤ ਕਿਹਾ ਸੀ ਕਿ ਮੈਨੂੰ ਤਾਂ ਬਿਲਕੁਲ ਨਾ ਲਾਣਿਓ ਤੇ ਹੋਰ ਨੂੰ ਵੀ ਨਾ ਲਾਣਿਓ, ਕਿਉਂਕਿ ਇਹਦੇ ਵਿੱਚ ਲੋਕਾਂ ਦੀ ਆਟੋਮੈਟਿਕ ਹੋ ਜਾਂਦੀ ਹੈ ਕਿ ਹੁਣ ਸੀਐਮ ਤਾਂ ਕੈਪਟਨ ਨੇ ਵੜਨਾ, ਭੱਠਲ ਦੇ ਬੰਦੇ ਹਰਾ ਦਿਓ, ਜਾਂ ਭੱਠਲ ਨੇ ਵੜਨਾ, ਕੈਪਟਨ ਦੇ ਹਰਾ ਦਿਓ। ਲੇਕਿਨ ਇਹ ਇਕੱਲੀ ਇੱਕ ਗਲਤੀ ਨਹੀਂ ਹੁੰਦੀ। ਸਾਨੂੰ ਜਿਹੜਾ ਸੀਐਮ ਆ ਉਹ ਤਾਂ ਆਲ ਆਲਵੇਜ਼ ਸਾਨੂੰ ਚੁਣੇ ਹੋਏ ਮੈਂਬਰਾਂ ਦੀ ਮਰਜ਼ੀ ਨਾਲ ਡੈਮੋਕ੍ਰੈਟਿਕ ਤਰੀਕੇ ਨਾਲ ਚੁਣੇ ਜਾਂਦੇ, ਪਹਿਲਾਂ ਸੀਐਮ ਨਹੀਂ ਲੜਨਾ ਚਾਹੀਦਾ। ਇਹ ਮੇਰੀ ਪਹਿਲੇ ਦਿਨ ਤੋਂ ਰਾਏ, ਮੇਰੀ ਆਪਦੇ ਬਾਰੇ ਵੀ ਇਹੀ ਰਾਏ ਸੀ। ਲੇਕਿਨ ਜਿਹੜੀ ਆ ਬਾਈ ਚ ਹਾਰੇ ਆ, ਉਹਦਾ ਕੱਲਾ ਇਹ ਨਹੀਂ ਕਿ ਚੰਨੀ ਐਲਾਨ ਕਰਤਾ ਤਾਂ ਹਾਰੇ ਆ, ਇਹਦਾ ਮਤਲਬ ਪਹਿਲਾਂ ਕੈਪਟਨ ਐਲਾਨ ਕਰਤਾ ਤਾਂ ਹਾਰੇ ਆ। ਸਿਰਫ ਸੀਐਮ ਦਾ ਚਿਹਰਾ ਪਹਿਲਾਂ
ਪਰ ਸਪੈਸੀਫਿਕਲੀ ਮੈਮ ਉਹ ਦੋ ਹਜ਼ਾਰ ਬਾਈ ਦੀਆਂ ਗਲਤੀਆਂ ਦਾ ਜ਼ਿਕਰ ਕਰ ਰਹੇ ਨੇ। ਸਪੈਸੀਫਿਕਲੀ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਬਾਈ
ਬਹੁਤ ਸਾਰੀਆਂ ਬਹੁਤ ਸਾਰੀਆਂ ਕਮੀਆਂ ਰਹੀਆਂ ਸਾਡੇ ਤੋਂ, ਬਹੁਤ ਇਸ ਤਰੀਕੇ ਦੀਆਂ ਹਰ ਤੋਂ ਇੱਕ ਜੇ ਹਾਰੇ ਆ ਤਾਂ ਕੋਈ ਕਮੀ ਰਹੀ ਹੋਣੀ।
ਧੜੇਬੰਦੀ ਇੱਕ ਕਾਰਨ ਸੀ, ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਨੂੰ ਉਤਾਰੇ ਗਿਆ ਸੀ ਸੀਐਮ ਕੁਰਸੀ ਤੋਂ, ਉਹ ਇੱਕ ਕਾਰਨ ਸੀ। ਕਿਸ ਕਾਰਨ ਵੱਲ ਇਸ਼ਾਰਾ ਕਰ ਰਹੇ ਨੇ?
ਮੈਂ ਤੁਹਾਨੂੰ ਇਹੀ ਕਿਹਾ ਨਾ ਵੀ ਬਹੁਤ ਸਾਰੇ ਕਾਰਨ ਸੀ। ਉਸ ਵਕਤ ਹੀ ਮੈਂ ਕਿਹਾ ਸੀਗਾ ਕਿ ਜੇ ਤਾਰਨਾ ਸੀ ਕੈਪਟਨ ਨੂੰ ਦੋ ਸਾਲ ਪਹਿਲਾਂ ਤਾਰਦੇ। ਜਿਹੜਾ ਅਸੀਂ ਰੀਸੈਂਟਲੀ ਤਾਰੇ ਆ, ਮੈਂ ਰਾਈਟਿੰਗ ਵੀ ਦਿੱਤਾ ਸੀਗਾ ਕਿ ਅਗਰ ਤੁਸੀਂ ਚਾਹੁੰਦੇ ਆ ਅਸੀਂ ਕੋਈ ਹੋਰ ਨਾਲ ਸ਼ਾਮਲ ਕਰਨੇ ਆ, ਕੈਪਟਨ ਵਿੱਚੋਂ ਗੜਬੜ ਕਰ ਰਿਹਾ ਹੈ, ਉਹ ਬੀਜੇਪੀ ਨੂੰ ਸਾਰਾ ਕੁਝ ਉਹਨਾਂ ਦੇ ਮੁਤਾਬਕ ਕਰ ਰਿਹਾ ਹੈ ਆਪਦੇ ਕੇਸਾਂ ਚੋਂ ਬਚਣ ਕਰਕੇ, ਤਾਂ ਅਸੀਂ ਉਹਨੂੰ ਸੀਐਮ ਰੱਖ ਕੇ ਉਹਦੇ ਨਾਲ ਇੱਕ ਡਿਪਟੀ ਸੀਐਮ ਹੋਰ ਲਾ ਦਈਏ, ਅਸੀਂ ਪ੍ਰਧਾਨ ਜਾਖੜ ਜੀ ਨੂੰ ਰੱਖੀਏ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਦੋ ਮਹੀਨੇ ਚ ਨਵਾਂ ਆਇਆ ਪ੍ਰਧਾਨ ਜਾਂ ਨਵਾਂ ਆਇਆ ਸੀਐਮ ਵਿਚਾਰਾ ਕੀ ਕਰ ਸਕਦਾ ਹੈ, ਤੇ ਅਸੀਂ ਉਹਨਾਂ ਨੂੰ ਰੱਖੀਏ, ਉਹਨਾਂ ਦੇ ਨਾਲ ਕੋਈ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੋਰ ਲਾ ਦਈਏ। ਸੋ ਇਸ ਕਰਕੇ ਇੱਕ ਤਾਂ ਨਿੱਕ ਆਫ the time ਕਹਿੰਦੇ ਆ ਕਿ ਹਾਰਸਸ ਨਹੀਂ ਬਦਲੇ ਜਾਂਦੇ, ਬਦਲੇ ਜਾਣੇ ਚਾਹੀਦੇ, ਤੇ ਇਸ ਲਈ। ਲੇਕਿਨ ਜੇ ਹਾਰਸਸ ਖਰਾਬ ਕਰਦੇ ਆ, ਸਾਨੂੰ ਥੋੜਾ ਇਹ ਸਾਡੇ ਤੋਂ ਕਮੀ ਰਹੀ ਹੈ ਕਿ ਅਸੀਂ ਪਹਿਲਾਂ ਹੀ ਇਹ ਸਾਰਾ ਕੁਝ ਕਰ ਲੈਣਾ ਚਾਹੀਦਾ ਸੀ ਸਾਲ ਜਾਂ ਦੋ ਸਾਲ ਪਹਿਲਾਂ। ਲੇਕਿਨ ਇਹ ਵੀ ਇਕੱਲੀ ਗਲਤੀ ਨਹੀਂ, ਬਹੁਤ ਸਾਰੀਆਂ ਹੋਰ ਵੀ ਹੁੰਦੀਆਂ ਹੈ।
ਨਹੀਂ ਭੱਠਲ ਜੀ, ਜਿਸ ਤਰੀਕੇ ਨਾਲ ਕਿਉਂਕਿ ਸੁਨੀਲ ਜਾਖੜ ਵੀ ਸੀਐਮ ਫੇਸ ਦੇ ਦਾਅਵੇਦਾਰ ਸੀ, ਹੈ ਨਾ, ਕਿ ਜਦੋਂ ਤਿੰਨ ਮਹੀਨੇ ਦਾ ਸਮਾਂ ਰਹਿ ਗਿਆ ਸੀ, ਉਹ ਵਾਰ-ਵਾਰ ਖੁੱਲ ਕੇ ਪਬਲਿਕ ਪਲੇਟਫਾਰਮਸ ਤੇ ਕਹਿੰਦੇ ਹੋਏ ਨਜ਼ਰ ਆਏ ਕਿ ਮੈਂ ਹਿੰਦੂ ਚਿਹਰਾ ਸੀ ਤਾਂ ਕਰਕੇ ਮੈਨੂੰ ਸੀਐਮ ਨਹੀਂ ਬਣਾਇਆ। ਕਿ ਇਸ ਗੱਲ ਨੇ ਵੀ ਡੈਂਟ ਪਾਇਆ ਸੀ ਦੋ ਹਜ਼ਾਰ ਬਾਈ ਚ ਇੱਕ ਵੱਡਾ?
ਦੇਖੋ, ਮੈਂ ਤੁਹਾਨੂੰ ਦੱਸਿਆ ਜਿਸ ਤਰ੍ਹਾਂ ਕਿ ਬਹੁਤ ਸਾਰੀਆਂ ਗੱਲਾਂ ਉੱਠ ਜਾਂਦੀਆਂ, ਚਾਹੇ ਹੋਣ ਚਾਹੇ ਨਾ ਹੋਣ, ਲੇਕਿਨ ਇੱਥੇ ਸਾਡੀ ਪਾਰਟੀ, ਜਿਵੇਂ ਮੈਂ ਕਿਹਾ, ਸੈਕੂਲਰ ਹੈ। ਇੱਥੇ ਸਭ ਤੋਂ ਪਹਿਲਾਂ ਜਿਹੜੇ ਸਾਡੇ ਕਾਮਰੇਡ ਰਾਮਕ੍ਰਿਸ਼ਨ ਜੀ, ਉਹ ਵੀ ਹਿੰਦੂ ਸੀਐਮ ਬਣੇ ਸੀਗੇ। ਲੇਡੀ ਵੀ ਹਿੰਦੂ ਸੀਐਮ ਬਣੀ ਹੈ, ਜਿਹੜੇ ਮੈਨੂੰ ਮੌਕਾ ਮਿਲਿਆ, ਕਿਸੇ ਪਾਰਟੀ 'ਚ ਨਹੀਂ ਬਣੀ। ਐਸਸੀ ਵੀ ਬਣੇ ਆ ਸਾਡੇ, ਜਨਰਲ ਵੀ ਸਾਡੇ ਕੋਟਾ ਬਣਿਆ। ਸਾਡੀ ਪਾਰਟੀ ਸੈਕੂਲਰ ਹੈ, ਸਾਰਿਆਂ ਨੂੰ ਵੇਲੇ ਸਿਰ ਮੌਕਾ ਦਿੰਦੀ ਹੈ। ਇਹ ਕਦੇ ਵੀ ਨਹੀਂ ਹੋਇਆ ਕਿ ਜੇ ਕੈਪਟਨ ਆ ਗਿਆ ਤਾਂ ਸਾਰੇ ਦਲਿਤਾਂ ਨੇ ਵੋਟ ਨਹੀਂ ਪਾਉਣੀ, ਜੇ ਕੋਈ ਦਲਿਤ ਸੀਐਮ ਆ ਗਿਆ ਤਾਂ ਜੱਟਾਂ ਨੇ ਵੋਟ ਨਹੀਂ ਪਾਉਣੀ। This is wrong. ਲੇਕਿਨ ਸਾਡੀ ਪਾਰਟੀ ਸੈਕੂਲਰ ਹੈ ਔਰ ਲੋਕ ਜਿਹੜੇ ਚਾਹੁੰਦੇ ਉਹ ਕੈਪੇਬਿਲਿਟੀ, ਕਪੈਸਿਟੀ ਚਾਹੁੰਦੇ ਕਿ ਵਧੀਆ ਬੰਦਾ ਕੰਮ ਕਰਨ ਵਾਲਾ ਹੋਵੇ, ਲੇਕਿਨ ਉਹਨੂੰ ਕੰਮ ਕਰਨ ਦਾ ਟਾਈਮ ਤਾਂ ਮਿਲੇ ਨਾ। ਮੈਨੂੰ ਵੀ ਟਾਈਮ ਨਹੀਂ ਸੀ ਮਿਲਿਆ ਤਿੰਨ ਮਹੀਨੇ, ਚੰਨੀ ਨੂੰ ਵੀ ਟਾਈਮ ਨਹੀਂ ਮਿਲਿਆ ਤਿੰਨ ਮਹੀਨੇ। ਇਹੀ ਚੀਜ਼ ਅਗਰ ਸਾਨੂੰ ਇੱਕ ਇੱਕ ਸਾਲ ਪਹਿਲਾਂ ਮਿਲ ਜਾਂਦਾ ਤਾਂ ਇਹਦਾ ਰਿਜ਼ਲਟ ਹੋਰ ਹੋਣਾ ਸੀ। ਇਹ ਇੱਕ ਕਾਰਨ ਹੋ ਸਕਦਾ, ਲੇਕਿਨ not only ਦਿਸ ਕਾਰਨ, this is not okay ਕਿ ਸੀ but this is the only reason. ਬਹੁਤ ਸਾਰੇ ਰੀਜ਼ਨ ਹੈ, ਸਾਨੂੰ ਕੈਂਡੀਡੇਟਸ ਦੇ ਵਿੱਚ ਦੇਖਣਾ ਪਊ, ਲਾਇਲਟੀ, ਕਮਿਟਡ, ਹੋਰ ਵਿਨੇਬਿਲਟੀ, ਜੋ ਸਾਡੀ ਪਾਰਟੀ ਪਹਿਲਾਂ ਵੀ ਕਹਿੰਦੀ ਹੁੰਦੀ ਸੀ, ਰਾਜੀਵ ਜੀ ਔਰ ਸੋਨੀਆ ਜੀ, ਵਿਨੇਬਿਲਟੀ ਸਾਡਾ ਪਹਿਲਾ ਕ੍ਰਾਈਟੇਰੀਆ ਹੋਣਾ ਚਾਹੀਦਾ ਹੈ। ਤੇ ਇਸ ਕਰਕੇ ਜਿਹੜੇ ਹੈਗੇ ਨੇ ਕੋਟੇ ਪਰਮਟ ਜਾਂ ਆਹ ਫਲਾਨਾ ਕਰਾਂਗੇ, ਜਿਵੇਂ ਅੱਜ ਕੱਲ ਕਹਿ ਦਿੰਦੇ ਆ ਅਸੀਂ ਸੱਤਰ ਸੱਤਰ ਬੰਦੇ ਲਿਆਵਾਂਗੇ ਜਿਹੜੇ ਆਪਣੇ ਇਸ ਤਰ੍ਹਾਂ ਯੂਥ ਦੇ ਆ, ਇਹ ਇਹ ਕੋਟੇ ਪਰਮਟਾਂ ਵਾਲੀ ਗੱਲ ਨਹੀਂ ਹੁੰਦੀ। ਇਹ ਕੋਈ ਏਜੰਸੀ ਥੋੜੀ ਦੇਣੀ ਹੈ, ਇਹ ਤਾਂ ਅਸੀਂ ਇਹ ਬਣਾਉਣਾ ਹੈ ਸਾਡੀ ਕਿ ਵਿਨੇਬਿਲਟੀ ਕਿਹੜੀ ਹੈ ਔਰ ਸਾਰੀਆਂ ਤਰ੍ਹਾਂ ਦੇ ਬੰਦੇ ਅਸੀਂ ਲਿਆਈਏ। ਜੇ ਇਕੱਲੇ ਸਾਡੇ ਵਰਗੇ ਬਜ਼ੁਰਗਾਂ ਨੂੰ ਲਿਆਉਣਗੇ ਤਾਂ ਯੂਥ ਕਿੱਥੇ ਜਾਊਗੀ? ਜੇ ਇਕੱਲੀ ਯੂਥ ਨੂੰ ਲਿਜਾਣਗੇ ਤਾਂ ਲਿਆਉਣਗੇ ਤਾਂ ਐਕਸਪੀਰੀਅੰਸ ਤੇ ਉਹਨਾਂ ਦੀ ਸਾਰੀ ਪਹਿਚਾਣ ਲੋਕਾਂ 'ਚ ਹੋਣ ਨੂੰ ਸਮਾਂ ਲੱਗਦਾ ਹੈਗਾ। ਇਸ ਲਈ with the combination with the oldie and youngster, ਸਾਨੂੰ ਯੰਗਸਟਰ ਭਾਵੇਂ ਜ਼ਿਆਦਾ ਲੈ ਆਓ, ਬੇਸ਼ੱਕ ਤੁਸੀਂ ਮੋਰ ਦੈਨ ਪੰਜਾਹ ਪਰਸੈਂਟ ਯੰਗਸਟਰ ਲਿਆਓ, ਲੇਕਿਨ ਵਿੱਚ ਕੁਝ ਜਿਹੜੇ ਹੈਗੇ ਨੇ ਸੀਨੀਅਰ, ਜੋਸ਼ ਦੇ ਨਾਲ ਹੋਸ਼ ਹੋਣਾ ਜ਼ਰੂਰੀ ਹੈ। ਇਸ ਲਈ not only ਕਿ ਕੋਈ ਆਹੀ ਇੱਕ ਗਲਤੀ ਆ ਉਹ ਹੈ, ਸਾਨੂੰ ਬਹੁਤ ਸਾਰੀਆਂ ਚੀਜ਼ਾਂ ਸਾਡੀਆਂ ਇੰਟਰਨਲ ਪਾਰਟੀ ਦੇ ਵਿੱਚ
ਭੱਠਲ ਜੀ, ਕਿਉਂਕਿ ਕਾਂਗਰਸ ਦੇ ਵੱਖ-ਵੱਖ ਆਗੂ, ਚਾਹੇ ਉਹ punjab congress ਪ੍ਰਧਾਨ raja warring ਹੋਣ, ਐਮਪੀ ਰੰਧਾਵਾ ਹੋਣ, patap singh bajwa ਹੋਣ, ਵੱਖ-ਵੱਖ ਪਲੇਟਫਾਰਮਸ ਤੋਂ ਕਹਿੰਦੇ ਆਏ ਨੇ ਕਿ ਅਸੀਂ CM ਫੇਸ ਦੇ ਦਾਅਵੇਦਾਰ ਨੇ। ਪਰ ਹੁਣ bhupesh baghel ਦੀ ਸਟੇਟਮੈਂਟ ਸਾਹਮਣੇ ਆਈ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਅਸੈਂਬਲੀ ਇਲੈਕਸ਼ਨਸ ਵਿੱਚ ਬਿਨਾਂ CM ਫੇਸ ਤੋਂ ਹੀ ਲੜਾਂਗੇ। ਕੀ ਇਹ ਸਟ੍ਰੈਟਜੀ ਦਾ ਪਾਰਟ ਹੈ? ਕਿਉਂਕਿ ਕਿਤੇ ਨਾ ਕਿਤੇ ਧੜੇਬੰਦੀ, ਗਰੁੱਪਿਜ਼ਮ, ਜ਼ਾਹਰ ਜੀ ਗੱਲ ਹੈ ਕਿ ਇਹਨਾਂ ਗੱਲਾਂ ਦੇ ਕਰਕੇ ਪਾਰਟੀ 'ਚ, ਕਾਂਗਰਸ ਪਾਰਟੀ 'ਚ ਖਾਸ ਕਰਕੇ ਵੇਖਣ ਨੂੰ ਮਿਲਦੀ ਹੈ। ਹਾਲਾਂਕਿ ਕਿਹਾ ਜਾਂਦਾ ਹੈ ਕਿ ਕਾਂਗਰਸ ਪਾਰਟੀ 'ਚ ਖੁੱਲ੍ਹ ਹੈ ਕਿ ਕੋਈ ਵੀ ਜੋ ਲੀਡਰ ਹੈ ਆਪਣਾ ਕੋਈ ਵੀ ਪ੍ਰਤੀਕਰਮ, ਕੋਈ ਵੀ ਸਟੇਟਮੈਂਟ ਖੁੱਲ੍ਹ ਕੇ ਦਿੰਦਾ ਹੈ।
ਦੇਖੋ, ਐਂਬੀਸ਼ਨ ਤਾਂ ਹਰ ਇੱਕ ਦੀ ਹੈਗੀ ਹੈ ਤੇ ਹੋਣੀ ਚਾਹੀਦੀ ਵੀ ਹੈ। ਐਂਬੀਸ਼ਨ ਬਿਨਾਂ ਤਾਂ ਬੰਦਾ ਹੀ ਕੋਈ ਨਹੀਂ ਹੈ। ਲੇਕਿਨ ਜਦੋਂ ਐਂਬੀਸ਼ਨ ਕੋਈ ਨਾ ਕੋਈ ਆਪਣੀ ਰੱਖਦਾ ਹੈ ਤਾਂ ਉਹਦੇ ਵਿੱਚ ਤੁਸੀਂ ਮੀਡੀਆ ਵੀ, ਲੋਕ ਵੀ ਬਣਾ ਦਿੰਦੇ ਆ, ਇਸ ਤਾਂ ਜੀ ਸੱਤ ਅੱਠ ਨੇ ਸੀਐਮ ਪਿੱਛੇ ਲੜੀ ਜਾਂਦੇ ਨੇ। ਇਸ ਕਰਕੇ ਮੈਂ ਸਮਝਦੀ ਹਾਂ ਕਿ ਬਹੁਤ ਅੱਛਾ ਕੀਤਾ ਸਾਡੇ ਲੀਡਰਾਂ ਨੇ। ਸੀਐਮ ਬਣਨਗੇ ਤਾਂ ਹੀ ਤੇ ਪਹਿਲਾਂ ਪਾਰਟੀ ਆਊਗੀ। ਸਾਡੀ ਪ੍ਰਾਇੋਰਟੀ ਇਹ ਹੈ ਕਿ ਅਸੀਂ ਆਪਣੀ ਕਾਂਗਰਸ ਪਾਰਟੀ ਪੂਰੀ ਨਿਗਾਹ ਮਾਰ ਕੇ, ਨਿਰੀਖਣ ਨਾਲ, ਹਰ ਪੱਖ ਤੋਂ ਦੇਖ ਕੇ ਕਾਂਗਰਸ ਪਾਰਟੀ ਕਿਸ ਤਰ੍ਹਾਂ ਮੈਜੋਰਟੀ ਜਿੱਤ ਕੇ ਆਵੇ। ਸੈਕੰਡ ਪਾਰਟ ਹੈ ਕਿ ਉਸ ਤੋਂ ਬਾਅਦ ਸੀਐਮ ਕੌਣ ਬਣੇ, ਮੈਜੋਰਟੀ ਚੁਣੇ ਮੈਂਬਰ ਕਿਹਦੇ ਹੱਕ ਵਿੱਚ ਆ, ਉਹ ਆਪਣੀ ਚੋਣ ਕਰਨਗੇ। ਜਿਵੇਂ ਲੋਕ ਸਾਡੀ ਚੋਣ ਕਰਦੇ ਆ, ਵੋਟਾਂ ਪਾ ਕੇ ਜਿਤਾਉਂਦੇ ਆ, ਇਸੇ ਤਰ੍ਹਾਂ ਮੈਜੋਰਟੀ ਵਾਲਾ ਜਿੱਤਦਾ ਹੈ, ਇਸੇ ਤਰ੍ਹਾਂ ਮੈਜੋਰਟੀ ਵਾਲਾ ਸੀਐਮ ਬਣਨਾ ਚਾਹੀਦਾ ਹੈ।
ਜੀ ਜੀ
ਡੈਮੋਕ੍ਰੈਟਿਕ ਤਰੀਕੇ ਨਾਲ ਇਹੀ ਲੱਗੂ ਕਿ ਪਬਲਿਕ ਦਾ ਚੁਣਿਆ ਹੋਇਆ, ਕਿਉਂਕਿ ਪਬਲਿਕ ਦੇ ਚੁਣੇ ਹੋਏ ਨੁਮਾਇੰਦੇ ਉਹਨੂੰ ਅੱਗੇ ਚੁਣ ਰਹੇ ਆ।
ਹੂੰ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਰਜਿੰਦਰ ਕੌਰ ਭੱਠਲ ਸਾਬਕਾ ਸੀਐਮ ਸਾਡੇ ਨਾਲ ਜੁੜੇ, ਹਾਲਾਂਕਿ ਰਾਜਕੁਮਾਰ ਵੇਰਕਾ ਵੀ ਸਾਡੇ ਨਾਲ ਜੁੜੇ ਸੀ, ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ bhupesh baghel ਦੀ ਸਟੇਟਮੈਂਟ ਹੈ ਉਹ ਸਾਬਕਾ ਸੀਐਮ ਚੰਨੀ ਦੇ ਨਾਲ ਨਾ ਜੋੜ ਕੇ ਵੇਖੀ ਜਾਏ। ਪਰ ਦੂਸਰੇ ਪਾਸੇ ਰਜਿੰਦਰ ਕੌਰ ਭੱਠਲ ਨੇ ਵੀ ਇਸ ਗੱਲ ਦਾ ਹੀ ਜ਼ਿਕਰ ਕੀਤਾ ਕਿ ਜੋ ਸਾਬਕਾ ਸੀਐਮ ਚੰਨੀ ਨੇ, ਕਿਉਂਕਿ ਦਲਿਤ ਇਹ ਚਿਹਰਾ ਸੀ ਤੇ ਉਹਨਾਂ ਦੇ ਚਿਹਰੇ ਤੇ ਹੀ ਦੋ ਹਜ਼ਾਰ ਬਾਈ ਅਸੈਂਬਲੀ ਇਲੈਕਸ਼ਨਸ punjab congress ਦੇ ਵੱਲੋਂ ਲੜੀਆਂ ਗਈਆਂ ਸੀ, ਤੇ ਉਹਨਾਂ ਦੇ ਨਾਲ ਇਸ ਪੂਰੀ ਸਟੇਟਮੈਂਟ ਨੂੰ ਜੋੜ ਕੇ ਨਾ ਦੇਖਿਆ ਜਾਏ। ਤੇ ਦਲਿਤ ਫੇਸ ਤੇ bhupesh baghel ਨੇ ਬਹੁਤ ਵੱਡਾ ਬਿਆਨ ਦਿੱਤਾ ਕਿ ਸੈਕੂਲਰਿਜ਼ਮ ਦੀਆਂ ਜੜ੍ਹਾਂ ਡੂੰਘੀਆਂ ਨੇ, ਪਰ ਕਿਸ ਗਲਤੀਆਂ ਦੇ ਵੱਲ ਇਸ਼ਾਰਾ ਕਰ ਰਹੇ ਨੇ ਇੱਕ ਵੱਡਾ ਸਵਾਲ ਹੈ, ਤੇ ਦੋ ਹਜ਼ਾਰ ਬਾਈ ਦੀਆਂ ਗਲਤੀਆਂ ਉਹ ਦੁਬਾਰਾ ਦੁਹਰਾਉਣਾ ਹੁਣ ਨਹੀਂ ਚਾਹੁੰਦੇ।